ਅੱਜ ਤੁਹਾਨੂੰ ਦੱਸਾਂਗੇ ਕਿ ਐਵੋਕਾਡੋ ਫਲ ਜਿਹੜਾ ਉਹ ਤਿਆਰ ਕਿਵੇਂ ਹੁੰਦਾ ਹੈ, ਉਹਦਾ ਬੂਟਾ ਕਿਵੇਂ ਦਾ ਹੁੰਦਾ ਹੈ। ਇਹ ਜਿਹੜਾ ਬੂਟਾ ਆ ਉਹ 500 ਤੋਂ ਲੈ ਕੇ ਤੇ 2500 ਤੱਕ ਆ। ਇਹਦੇ ਵਿੱਚ ਕਿੰਨੀਆਂ ਕੁ ਕਿਸਮਾਂ ਆਉਂਦੀਆਂ ਐਵਾਕਾਡੋ ਦੇ?
ਦੇਖੋ ਜੀ, ਇਹਦੇ ਵਿੱਚ ਕਿਸਮਾਂ ਤੇ 50 ਤੋਂ ਪਲੱਸ ਨੇ। ਸਭ ਤੋਂ ਪਹਿਲਾਂ ਤੇ ਇਹਦਾ ਬੀਜ ਉਗਾਇਆ ਜਾਂਦਾ ਜੀ।
ਅੱਛਾ।
ਜਿਹੜਾ 2-2.5 ਮਹੀਨੇ ਲੈਂਦਾ ਵਾ ਜੀ ਸਪਰਾਊਟ ਹੋਣ ਤੇ। ਆਹ ਤਕਰੀਬਨ 5 ਕੁ ਮਹੀਨੇ ਦਾ ਬੂਟਾ ਵਾ ਜੀ, 4 ਤੋਂ 5 ਮਹੀਨੇ ਦਾ। ਤੇ ਇਸ ਤਰ੍ਹਾਂ ਫਿਰ ਅਸੀਂ ਇਹਦੀ ਜਿਹੜੇ ਸਾਡੇ ਕੋਲ ਫਰੂਟ ਦੇ ਰਹੇ ਆ ਬੂਟੇ ਵੱਡੇ, ਉਹਨਾਂ ਦੇ ਫਿਰ ਅਸੀਂ ਕਟਿੰਗ ਲੈਂਦੇ ਆ। ਇਧਰੋਂ ਵੀ ਅਸੀਂ ਇਹਦਾ ਹਿਸਾਬ ਕਿਤਾਬ ਜਿਹਾ ਲਾ ਕੇ
ਤੇ ਇਹਨੂੰ ਸੈਂਟਰ ਚੋਂ ਕੱਟ ਲਾ ਦੇਣਾ।
ਹਾਂਜੀ, ਸੈਂਟਰ ਚੋਂ ਕੱਟ ਲਾ ਦੇਣਾ ਵਾ। ਇਹਨੂੰ ਆਪਾਂ ਫਿਰ ਦੋਨਾਂ ਨੂੰ ਮੇਲ ਦੇਣਾ ਵਾ ਜੀ, ਇਸ ਤਰ੍ਹਾਂ ਜੁਆਇਨ ਕਰ ਦੇਣਾ।
ਇਹਨਾਂ ਦੇ ਨਾਮ ਹੀ ਆ ਭਾਜੀ ਕੋਈ ਵੱਖਰੇ ਵੱਖਰੇ?
ਹਾਂਜੀ, ਪਬੇਲਾ, ਜੰਬੋ, ਬੈਕਨ, ਹਾਸ ਆ, ਗੋਲਡਨ ਹਾਸ ਆ, ਫਰੂਟੇ ਆ, ਪਿੰਕਰਟਨ ਆ, ਲੈਂਬ ਹਾਸ ਆ, ਜੇਂਟ ਹਾਸ ਆ, ਹੋਰ ਵੀ ਬਹੁਤ ਸਾਰੀਆਂ ਵੈਰਾਈਟੀਆਂ ਨੇ। ਜਿੱਦਾਂ ਹੁਣ ਘਰਾਂ 'ਚ ਆਪਾਂ ਕਹਿ ਦਈਦਾ ਕਿ ਫਲ ਨਹੀਂ ਲੱਗਦਾ, ਪਪੀਤਾ ਉੱਚੀ ਜਗ੍ਹਾ ਤੇ ਕੰਧ ਤੋਂ ਘੱਟੋ ਘੱਟ 5 ਫੁੱਟ ਹਟਵਾ। ਜੇ ਤੁਸੀਂ ਕੰਧ ਦੇ ਨਾਲ ਲਾਤਾ ਫਿਰ ਇਹਨੇ ਕੰਧ ਤੋਂ ਉੱਚਾ ਹੋ ਕੇ ਫਰੂਟ ਲਏਗਾ। ਕੰਧ ਤੋਂ ਥੱਲੇ ਨਹੀਂ ਫਰੂਟ ਲਏਗਾ, ਕੰਧ ਤੋਂ ਉੱਚਾ ਹੋ ਕੇ। ਜੇ 5 ਫੁੱਟ ਇਦਾਂ ਖੁੱਲੀ ਜਗ੍ਹਾ ਤੇ ਹੈਗਾ ਤਾਂ ਫਿਰ ਬਹੁਤ ਸੋਹਣਾ ਫਰੂਟ ਲਏਗਾ। ਫਲਾਂ ਵਾਸਤੇ ਖਾਸ ਕਰਕੇ ਕੋਈ ਵੀ ਵੱਡਾ ਟੋਆ ਨਹੀਂ ਪੁੱਟਦਾ। 99% ਜਿਹੜੇ ਆ ਨਾ, ਹੁਣ ਜਿੱਦਾਂ ਮੰਨ ਲਓ ਨਾਖ ਹੀ ਲੱਗਣੀ ਆ ਤੇ ਲੋਕਾਂ ਨੇ ਕਰਨਾ ਚੱਲ ਵੀ ਕਹੀ ਨਾਲ ਟੋਆ ਪੁੱਟਿਆ ਕਣਕ ਦੇ ਵਿੱਚ ਤੇ ਬੂਟਾ ਲਾ ਦਿੱਤਾ ਨਾ।
Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਫਲ ਫਰੂਟ ਅਸੀਂ ਸਾਰੇ ਖਾਂਦੇ ਹਾਂ ਕਿਉਂਕਿ ਡਾਕਟਰ ਵੀ ਸੁਜੈਸਟ ਕਰਦੇ ਆ ਤੇ ਸਾਡੀ ਆਪਣੀ ਇੱਛਾ ਵੀ ਹੁੰਦੀ ਹੈ, ਪਰ ਇਹਦੇ ਪਿੱਛੇ ਕਦੀ ਜਾਣਨ ਦੀ ਕੋਸ਼ਿਸ਼ ਕਰਦੀ ਹੈ ਕਿ ਜਿਹੜਾ ਫਲ ਦਾ ਬੂਟਾ ਹੁੰਦਾ ਹੈ ਉਹ ਇੱਕ ਬੂਟਾ ਲਾਉਣ ਦੇ ਵਿੱਚ ਕਿੰਨੀ ਮਿਹਨਤ ਲੱਗਦੀ ਹੈ। ਔਰ ਫਲ ਦੀਆਂ ਚਲੋ ਕਿਸਮਾਂ ਤਾਂ ਬਹੁਤ ਹੈ, ਪਰ ਅੱਜ ਇੱਕ ਕਿਸਮ ਦੇ ਬਾਰੇ ਤੁਹਾਨੂੰ ਦੱਸਾਂਗੇ, ਐਵਾਕਾਡੋ। ਜਿਨ੍ਹਾਂ ਨੇ ਨਾਂ ਸੁਣਿਆ ਉਹਨਾਂ ਨੂੰ ਪਤਾ ਹੈ ਕਿ ਫਰੂਟ ਕਿੰਨਾ ਮਹਿੰਗਾ ਹੈ ਔਰ ਇਸ ਬੂਟੇ ਨੂੰ ਉਗਾਉਣ ਦੇ ਵਿੱਚ ਤੇ ਫਲ ਲੱਗਣ ਤੱਕ ਕਿੰਨੀ ਮਿਹਨਤ ਹੁੰਦੀ ਹੈ ਐਵਾਕਾਡੋ ਦੇ ਵਿੱਚ, ਕਿਉਂਕਿ ਜਿੰਨਾ ਫਰੂਟ ਜਿਹੜਾ ਉਹ ਮਹਿੰਗਾ ਹੈ, ਉਨੀ ਉਹਦੀ ਪਿੱਛੇ ਦੀ ਜਿਹੜੀ ਕਹਾਣੀ ਹੈ, ਜਿੰਨੀ ਪਿੱਛੇ ਉਸ ਬੂਟੇ ਦੀ ਮਿਹਨਤ ਹੈ, ਉਹ ਓਨੀ ਹੀ ਜ਼ਿਆਦਾ ਹੈ। ਅੱਜ ਤੁਹਾਨੂੰ ਦੱਸਾਂਗੇ ਕਿ ਐਵੋਕਾਡੋ ਫਲ ਜਿਹੜਾ ਉਹ ਤਿਆਰ ਕਿਵੇਂ ਹੁੰਦਾ ਹੈ, ਉਹਦਾ ਬੂਟਾ ਕਿਵੇਂ ਦਾ ਹੁੰਦਾ ਹੈ। ਤੇ ਮੇਰੇ ਨਾਲ ਅੱਜ ਇੱਕ ਮੌਜੂਦ ਨੇ ਇਨਸਾਨ ਜਿਹੜੇ ਇਹਦੀ ਖੇਤੀ ਵੀ ਕਰਦੇ ਨੇ ਔਰ ਇਸ ਨੂੰ ਵੇਚਦੇ ਨੇ। ਹਰਮਨਪ੍ਰੀਤ ਸਿੰਘ ਮੇਰੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਭਾਜੀ ਹੁਣਾਂ ਦੇ ਨਾਲ ਔਰ ਤੁਹਾਨੂੰ ਦੱਸਾਂਗੇ ਕਿ ਐਵਾਕਾਡੋ ਜਿੰਨਾ ਮਹਿੰਗਾ ਇਹ ਫਰੂਟ ਹੈ ਨਾ, ਉਨੀ ਹੀ ਜ਼ਿਆਦਾ ਇਹ 'ਤੇ ਮਿਹਨਤ ਆਉਂਦੀ ਹੈ ਇਸ ਬੂਟੇ ਨੂੰ ਉਗਾਉਣ ਦੇ ਵਿੱਚ ਤੇ ਫਲ ਲਾਉਣ ਦੇ ਵਿੱਚ। ਭਾਜੀ, ਬਹੁਤ ਬਹੁਤ ਸਵਾਗਤ ਹੈ ਜੀ jagbani.
ਸਤਿ ਸ਼੍ਰੀ ਅਕਾਲ ਜੀ, ਆਪ ਜੀ ਦਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਆਪਣੀ ਨਰਸਰੀ ਦੇ ਉੱਤੇ।
ਤੇ ਅੱਜ ਤੁਹਾਨੂੰ ਅਸੀਂ ਆਵਾਕਾਡੋ ਦੇ ਬਾਰੇ, ਜਿਹੜਾ ਕਿ ਬਹੁਤ ਗੁਣਕਾਰੀ ਫਲ ਆ ਜੀ, ਤੇ ਮੂਲ ਰੂਪ 'ਚ ਤੇ ਮੈਕਸੀਕੋ ਦਾ ਵਾ ਜੀ, ਤੇ ਅਸੀਂ ਤਕਰੀਬਨ 2010 ਦੇ ਵਿੱਚ ਇਹਨੂੰ ਇੱਥੇ ਲੈ ਕੇ ਆਏ ਸੀ ਤੇ ਉਸ ਤੋਂ ਬਾਅਦ ਵਧੀਆ ਰਿਜ਼ਲਟ ਮਿਲ ਰਹੇ ਆ ਸਾਨੂੰ, ਤੇ ਹੁਣ ਅਸੀਂ ਮਤਲਬ ਕਾਫੀ ਵੱਡੇ ਲੈਵਲ ਦੇ ਉੱਪਰ ਇਹਦੇ ਬੂਟੇ ਵੀ ਤਿਆਰ ਕਰ ਰਹੇ ਹਾਂ ਤੇ ਅਲੱਗ-ਅਲੱਗ ਜਗ੍ਹਾ ਸਾਡੇ ਲੱਗੇ ਵੀ ਹੋਏ ਆ ਜੀ।
ਅੱਛਾ, ਜਿੱਦਾਂ ਮੈਂ ਕਿਹਾ ਕਿ ਇਹ ਫਲ ਬਹੁਤ ਮਹਿੰਗਾ ਹੈ ਹਨਾ, ਮੈਕਸੀਕੋ ਦਾ ਤੇ ਫਲ ਹੈਗਾ ਔਰ ਇੱਥੇ ਵੀ ਬਹੁਤ ਮਹਿੰਗਾ ਹੈ, ਪਰ ਉਹ ਜਿੰਨੀ ਤੁਸੀਂ ਆਪਾਂ ਗੱਲ ਕਰ ਰਹੇ, ਜਿੰਨੀ ਮੁਸ਼ੱਕਤ ਇਹਦੇ ਬੂਟੇ ਨੂੰ ਲਾਉਣ ਦੇ ਵਿੱਚ ਆਉਂਦੀ ਹੈ ਨਾ, ਉਹ ਮੈਨੂੰ ਲੱਗਦਾ ਕਿ ਦੁੱਗਣੀ ਤਿੱਗਣੀ ਹੈ ਜਿੰਨਾ ਫਲ ਦਾ ਪੈਸੇ ਹੈਗੇ।
ਬਿਲਕੁਲ ਜੀ, ਅਜੇ ਤੇ ਵੇਖੋ ਜੀ, ਜੇ ਬੂਟੇ ਦੀ ਵੀ ਗੱਲ ਕਰੀਏ ਜਾਂ ਫਲ ਦੀ ਵੀ ਗੱਲ ਕਰੀਏ, ਇੱਥੇ ਤੇ ਫਿਰ ਵੀ ਸਸਤਾ,
ਹੂੰ ਹੂੰ
ਜਿੱਥੇ ਪੈਦਾ ਹੋ ਰਿਹਾ ਉੱਥੇ ਵੀ ਅਜੇ ਬਹੁਤ ਮਹਿੰਗਾ ਵਾ।
ਹੂੰ
ਆਸਟ੍ਰੇਲੀਆ ਦੀ ਗੱਲ ਕਰੀਏ ਤਾਂ ਜੇ ਵੀ 1-2 ਡਾਲਰ ਦਾ ਤੱਕ ਆ ਬੂਟਾ, ਜੇ ਗੱਲ ਕਰੀਏ ਤਾਂ 50-50, 100-100 ਡਾਲਰ ਦਾ ਵਾ।
ਹਾਂ ਹੂੰ
ਇਜ਼ਰਾਈਲ 'ਚ ਵੀ ਇੱਦਾਂ ਹੀ ਆ, ਠੀਕ ਹੈ ਜੀ। ਅਫਰੀਕਾ 'ਚ ਸਸਤਾ ਵਾ, ਬਾਕੀ ਮੈਕਸੀਕੋ, ਕੈਲੀਫੋਰਨੀਆ ਚੱਲ ਜੀਏ, ਉੱਥੇ ਵੀ ਸਾਰਾ ਇਸੇ ਤਰ੍ਹਾਂ ਫਰੂਟ ਵੀ ਮਹਿੰਗਾ ਵਾ ਤੇ ਬੂਟਾ ਵੀ ਮਹਿੰਗਾ ਵਾ।
ਹੂੰ ਹੂੰ
ਤੇ ਇੱਥੇ ਤੇ ਹੋਣਾ ਹੀ ਹੋਣਾ, ਕਿਉਂਕਿ ਇੱਥੇ ਸਾਰਾ ਇੰਪੋਰਟ ਹੋ ਰਿਹਾ ਜੀ।
ਹੂੰ
ਚੰਗੀਆਂ ਵੈਰਾਈਟੀਆਂ ਜੇ ਇੰਪੋਰਟ ਹੀ ਹੋ ਰਹੀਆਂ ਵਾ, ਜਿਹੜੀਆਂ ਲੋਕਲ ਵੈਰਾਈਟੀਜ਼ ਨੇ ਉਹ ਚੱਲ ਰਹੀਆਂ ਨੇ, ਉਹ ਤਾਂ ਸਸਤੀਆਂ ਹੈਗੀਆਂ ਹੀ ਨੇ।
ਹੂੰ। ਅੱਛਾ, ਤੁਸੀਂ ਦੱਸ ਵੀ ਰਹੇ ਕਿ ਇਹ ਜਿਹੜਾ ਬੂਟਾ ਆ ਉਹ 500 ਤੋਂ ਲੈ ਕੇ ਤੇ 2500 ਤੱਕ ਆ।
ਹਾਂਜੀ।
ਇਹਦੇ ਵਿੱਚ ਕਿੰਨੀਆਂ ਕੁ ਕਿਸਮਾਂ ਆਉਂਦੀਆਂ ਐਵਾਕਾਡੋ ਦੇ ਵਿੱਚ?
ਵੇਖੋ ਜੀ, ਇਹਦੇ ਵਿੱਚ ਕਿਸਮਾਂ ਤੇ 50 ਤੋਂ ਪਲੱਸ ਨੇ, ਤੇ ਜਿਹੜੀਆਂ ਆਪਣੇ ਮੌਸਮ ਦੇ ਵਿੱਚ 7-8 ਅਸੀਂ ਲੈ ਕੇ ਚੱਲ ਰਹੇ ਹਾਂ ਕਿ ਵੀ ਇੱਥੇ ਸੂਟੇਬਲ ਹੈਗੀਆਂ ਨੇ, ਕੁਛ ਸਾਨੂੰ ਫਰੂਟ ਦੇ ਰਹੀਆਂ ਨੇ, ਕੁਛ ਅੱਗੇ ਟਰਾਇਲ ਕਰ ਚੱਲ ਰਹੇ ਆ ਜੀ।
ਹੂੰ
ਜਿਸ ਤਰ੍ਹਾਂ ਇਜ਼ਰਾਈਲੀ ਵੈਰਾਈਟੀਆਂ ਨੇ, ਅਫਰੀਕਨ ਵੈਰਾਈਟੀਆਂ ਨੇ, ਮੈਕਸੀਕਨ ਨੇ, ਕੈਲੀਫੋਰਨੀਆ ਦੇ ਵੈਰਾਈਟੀਜ਼ ਨੇ, ਤੇ ਉਹ ਸਾਡੇ ਮੌਸਮ ਦੇ ਨਾਲ ਤਾਲਮੇਲ ਕਰਦੀਆਂ ਨੇ ਤੇ ਉਹ ਇੱਥੇ ਕਾਮਯਾਬ ਨੇ।
ਹੂੰ ਹੂੰ ਇੱਕ ਨਾ ਗੱਲ ਹਮੇਸ਼ਾ ਰਹਿ ਜਾਂਦੀ ਹੈ, ਕਿਉਂਕਿ ਅਸੀਂ ਠੀਕ ਹੈ ਲੈ ਆਉਂਦੇ ਹਾਂ ਕੋਈ ਚੀਜ਼ ਹੈ ਨਾ, ਪਰ ਜਿਹੜਾ ਬਾਹਰ ਦਾ ਵੈਦਰ ਹੁੰਦਾ ਜਿੱਥੇ ਇਹ ਫੋਰ ਐਗਜ਼ਾਮਪਲ ਲੱਗਦਾ ਆ ਹੈ ਨਾ ਫਰੂਟ ਐਵਾਕਾਡੋ, ਕਿਉਂਕਿ ਉਹ ਉੱਥੋਂ ਦੇ ਹਿਸਾਬ ਦੇ ਨਾਲ, ਵੈਦਰ ਦੇ ਹਿਸਾਬ ਦੇ ਨਾਲ ਉਹ ਫਰੂਟ ਦੀ ਕਿਸਮ ਬਹੁਤ ਵਧੀਆ ਹੁੰਦੀ ਹੈ ਔਰ ਖਾਣ ਦੇ ਵਿੱਚ ਵੀ ਉਹਦਾ ਵੱਖਰਾ ਟੇਸਟ ਹੁੰਦਾ। ਇੱਥੇ ਜਿਹੜਾ ਤੁਸੀਂ ਲੈ ਕੇ ਆਏ ਹੋ ਉਹਦਾ ਕਿਵੇਂ ਟੇਸਟ ਕਿਵੇਂ ਆ? ਬਿਲਕੁਲ ਸੇਮ ਹੁੰਦਾ ਜਾਂ ਕਿਵੇਂ?
ਵੇਖੋ ਜੀ, ਜਿੰਨਾ ਵੀਰਾਂ ਨੇ ਅਵਾਕਾਡੋ ਖਾਧਾ ਨਾ, ਜਦੋਂ ਇਹ ਵਾਲਾ ਖਾਂਦੇ ਆ, ਉਹਨਾਂ ਨੂੰ ਆਪਣਾ ਹੀ ਸਵਾਦ, ਵੱਖਰਾ ਸਵਾਦ ਮਿਲਦਾ ਵਾ।
ਹੂੰ ਹੂੰ ਹੂੰ
ਪੰਜਾਬ ਦੀ ਧਰਤੀ 'ਚ ਸਭ ਕੁਝ ਹੈਗਾ ਤੇ ਬਹੁਤ ਵੱਧ ਹੈਗਾ।
ਸਭ ਕੁਝ। ਹੂੰ
ਡਰੈਗਨ ਦੀ ਵੀ ਗੱਲ ਕਰੀਏ ਤਾਂ ਸਾਊਥ ਵਾਲਾ ਡਰੈਗਨ ਫਿੱਕਾ ਵਾ, ਇੱਥੇ ਵਾਲਾ ਮਿੱਠਾ ਵਾ।
ਹੂੰ
ਸੇਮ ਅਵਾਕਾਡੋ ਦੇ ਵਿੱਚ ਵੀ ਆ। ਜਿਹਨੇ ਹਾਸ ਖਾਧਾ ਜੀ, ਉਹ ਆਣ ਕੇ ਇਹ ਖਾ ਲੂਗਾ ਤਾਂ ਉਹ ਹਾਸ ਭੁੱਲ ਜੂਗਾ, ਇਹੋ ਹੀ ਖਾਊਗਾ ਜਿਹੜੀ ਇੱਥੋਂ ਪ੍ਰੋਡਿਊਸ ਹੋ ਰਹੀ ਹੈ।
ਹੂੰ ਹੂੰ। ਤਾਂ ਬਿਲਕੁਲ ਭਾਜੀ ਹੁਣਾਂ ਜਿਵੇਂ ਕਿਹਾ ਕਿ ਪੰਜਾਬ ਦੀ ਧਰਤੀ ਬਹੁਤ ਗੁਣਕਾਰੀ ਹੈ ਤੇ ਸਾਰਾ ਕੁਝ ਵਧੀਆ ਹੁੰਦਾ ਹੈ। ਭਾਜੀ, ਹੁਣ ਆਪਾਂ ਤੁਸੀਂ ਜਿਵੇਂ ਕਿਹਾ ਕਿ ਇਹਨੂੰ ਸਭ ਤੋਂ ਪਹਿਲਾਂ ਇਹਦਾ ਲਗਾਉਣਾ ਪੈਂਦਾ ਦੂਸਰੀ ਟਾਹਣੀ ਦੇ ਨਾਲ, ਇਹਦੇ ਬੂਟੇ ਉੱਗਣ ਦੇ ਵਿੱਚ ਬੜੀ ਮਿਹਨਤ ਆ।
ਹਾਂਜੀ।
ਮੈਂ ਚਾਹੁੰਦਾ ਕਿ ਆਪਣੇ ਦਰਸ਼ਕਾਂ ਨੂੰ ਜ਼ਰੂਰ ਅੱਜ ਦੱਸਿਆ ਜਾਵੇ ਐਵਾਕਾਡੋ ਦਾ ਬੂਟਾ ਕਿਵੇਂ ਤਿਆਰ ਹੁੰਦਾ। ਫਲ ਤੇ ਚਲੋ ਬਹੁਤ ਦੂਰ ਦੀ ਗੱਲ ਆ, ਅੱਜ ਤੁਹਾਨੂੰ ਇਹ ਪ੍ਰੋਸੈਸ ਦਿਖਾਉਂਦੇ ਆ, ਭਾਜੀ ਹੁਣੀ ਕਰਕੇ ਦੱਸਣਗੇ। ਤਾਂ ਸਭ ਤੋਂ ਪਹਿਲਾਂ ਭਾਜੀ।
ਵੇਖੋ ਜੀ, ਪਹਿਲਾਂ ਤੇ ਇਹਦਾ ਸਭ ਤੋਂ ਪਹਿਲਾਂ ਤੇ ਇਹਦਾ ਬੀਜ ਉਗਾਇਆ ਜਾਂਦਾ ਜੀ, ਜਿਹੜਾ 2-2.5 ਮਹੀਨੇ ਲੈਂਦਾ ਵਾ ਜੀ ਸਪਰਾਊਟ ਹੋਣ ਤੇ।
ਅੱਛਾ।
ਆਹ ਤਕਰੀਬਨ 5 ਕੁ ਮਹੀਨੇ ਦਾ ਬੂਟਾ ਵਾ ਜੀ, 4 ਤੋਂ 5 ਮਹੀਨੇ ਦਾ।
ਹੂੰ
ਤੇ ਇਸ ਤਰ੍ਹਾਂ ਫਿਰ ਅਸੀਂ ਇਹਦੀ ਜਿਹੜੇ ਸਾਡੇ ਕੋਲ ਫਰੂਟ ਦੇ ਰਹੇ ਆ ਬੂਟੇ ਵੱਡੇ, ਉਹਨਾਂ ਦੇ ਫਿਰ ਅਸੀਂ ਕਟਿੰਗ ਲੈਂਦੇ ਆ, ਤੇ ਜਾਂ ਫਿਰ ਜਿੱਦਾਂ ਬਾਹਰ ਦੀਆਂ ਇਜ਼ਰਾਈਲੀ ਵੈਰਾਈਟੀਆਂ ਨੇ, ਮੈਕਸੀਕਨ ਨੇ, ਉਹ ਅਸੀਂ ਇੰਪੋਰਟ ਕਰਦੇ ਹਾਂ ਬਾਹਰੋਂ। ਤੇ ਫਿਰ ਇਹਨੂੰ ਅਸੀਂ ਇਸੇ ਤਰ੍ਹਾਂ ਹੀ ਆ ਕੱਟ ਲਗਾ ਕੇ, ਜਿਸ ਤਰ੍ਹਾਂ ਅਟੈਚ ਕੀਤੇ ਹੋਏ ਨੇ, ਠੀਕ ਹੈ ਜੀ, ਅਸੀਂ ਆ ਕੱਟ ਲਗਾ ਕੇ ਇਹਨੂੰ ਸਾਈਡ ਤੇ ਰੱਖ ਲੈਣਾ, ਇਧਰੋਂ ਇਹਦੀ ਸ਼ੇਪ ਬਣਾ ਕੇ।
ਅੱਛਾ, ਇਹ ਉਹ ਵੈਰਾਈਟੀ ਹੈ ਜਿਹੜੀ ਮਤਲਬ ਐਵਾਕਾਡੋ ਦੀ ਤੁਸੀਂ ਇੰਪੋਰਟ ਕੀਤੀ ਹੋਈ ਹੈ।
ਹਾਂਜੀ, ਜਿਹੜੀਆਂ ਪੁਰਾਣੀਆਂ ਸਾਡੇ ਕੋਲ ਫਰੂਟਿੰਗ ਦੇ ਰਹੀਆਂ ਨੇ, ਇਹਨਾਂ ਦੇ ਬੂਟਿਆਂ ਨੂੰ ਮਦਰ ਪਲਾਂਟ ਬੋਲੀਦਾ ਵਾ ਜੀ, ਕਿਉਂਕਿ ਉਹਨਾਂ ਤੋਂ ਅਸੀਂ ਆ ਅਗਾੜੀ ਬੱਚੇ ਕਹਿ ਲਓ ਕਿ ਵੀ ਤਿਆਰ ਕਰਨ ਡਏ ਆ।
ਅੱਛਾ, ਇਹਨੂੰ ਲਾਉਣ ਦਾ ਢੰਗ ਕਿਵੇਂ? ਹੁਣ ਜਿਵੇਂ ਤੁਸੀਂ ਛਿੱਲ ਰਹੇ ਹੋ, ਤੁਸੀਂ ਇੱਕ ਪੂਰੀ ਗੰਢ ਤੋਂ ਛਿੱਲਿਆ ਹਨਾ,
ਇਹਨੂੰ ਇਧਰੋਂ, ਹਾਂਜੀ, ਇਧਰੋਂ ਆਪਾਂ ਇਹਨੂੰ ਛਿੱਲ ਲਿਆ ਜੀ, ਇਧਰੋਂ ਵੀ ਅਸੀਂ ਇਹਦਾ ਹਿਸਾਬ ਕਿਤਾਬ ਜਿਹਾ ਲਾ ਕੇ ਤੇ ਹਾਂਜੀ, ਸੈਂਟਰ ਚੋਂ ਕੱਟ ਲਾ ਦੇਣਾ ਵਾ।
ਇਹਨੂੰ ਸੈਂਟਰ ਚੋਂ ਕੱਟ ਲਾ ਦੇਣਾ।
ਇਹਨੂੰ ਆਪਾਂ ਫਿਰ ਦੋਨਾਂ ਨੂੰ ਮੇਲ ਦੇਣਾ ਵਾ ਜੀ, ਉਹ ਪੂਰਾ ਬਰਾਬਰ ਦਾ ਮਿਲ ਕੇ ਫਿਰ ਇਹਨੂੰ ਗ੍ਰਾਫਟਿੰਗ ਟੇਪ ਆਂਦੇ ਆ ਜੀ। ਅਸੀਂ ਫਿਰ ਇਹਦੇ ਨਾਲ ਇਹਨੂੰ ਇਸ ਤਰ੍ਹਾਂ ਜੁਆਇਨ ਕਰ ਦੇਣਾ। ਲਓ ਜੀ, ਫਿਰ ਤਕਰੀਬਨ ਮਹੀਨਾ ਸਵਾ ਮਹੀਨਾ ਟੈਂਪਰੇਚਰ ਦੇ ਹਿਸਾਬ ਨਾਲ, ਵੈਦਰ ਦੇ ਅਕੋਰਡਿੰਗ ਲੈਂਦਾ ਵਾ ਜੀ। ਤੇ ਫਿਰ ਆਹ ਤੁਹਾਡੇ ਸਾਹਮਣੇ ਹੀ ਹੈ ਜੀ ਰਿਜ਼ਲਟ ਇਸ ਤਰ੍ਹਾਂ ਦੇ, ਬਾਕੀ ਤੁਸੀਂ ਕਲਿੱਪ 'ਚ ਵਿਖਾ ਸਕਦੇ ਹੋ ਜੀ।
ਅੱਛਾ, ਫਿਰ ਇਹ ਆਪਣੇ ਆਪ ਹੀ ਪੂਰੀ ਦੀ ਪੂਰੀ ਟਾਹਣੀ ਇਦਾਂ ਬਣ ਜਾਣੀ ਵੀ ਐਵਾਕਾਡੋ ਤਿਆਰ।
ਬਿਲਕੁਲ ਜੀ, ਆਹ ਤਕਰੀਬਨ ਜੁੜ ਚੁੱਕਾ ਵਾ, ਇਹਨੂੰ ਅਸੀਂ ਹੁਣ ਉਤਾਰ ਕੇ ਵੇਖ ਵੀ ਸਕਦੇ ਹਾਂ।
ਇਹ ਵੀ ਇਦਾਂ ਹੀ ਪਲਾਂਟ ਕੀਤਾ ਸੀਗਾ?
ਹਾਂਜੀ, ਇਹਨੂੰ ਅਸੀਂ ਅਜੇ ਤਕਰੀਬਨ ਮਹੀਨਾ ਕੁ ਹੋਰ ਰੱਖਾਂਗੇ, ਬਟ ਇਹ ਹੈ ਕਿ ਵੀ ਆਪਾਂ ਵਿਖਾ ਸਕਦੇ ਹਾਂ ਕਿ ਵੀ ਇਹ ਪੂਰਾ ਚੰਗੀ ਪੂਰਾ ਜੁੜ ਚੁੱਕਾ ਵਾ, ਕੋਈ ਇਸ਼ੂ ਨਹੀਂ ਹੈ ਕਿ ਵੀ ਹੁਣ ਅਸੀਂ ਉਤਾਰ ਵੀ ਦਿੱਤਾ ਤੇ ਕੋਈ ਦਿੱਕਤ ਨਹੀਂ ਆ, ਬਟ ਅਸੀਂ ਇਹ
ਠੀਕ। ਬਿਲਕੁਲ, ਮੈਂ ਦਰਸ਼ਕਾਂ ਨੂੰ ਕਹਾਂਗਾ, ਕੈਮਰਾਮੈਨ ਨੂੰ, ਕਿ ਇਹ ਬਿਲਕੁਲ ਦਿਖਾਇਆ ਜਾਵੇ। ਇਹ ਇਦਾਂ ਹੀ ਬਿਲਕੁਲ ਭਾਜੀ ਹੁਣਾਂ ਕੱਟ ਲਾ ਕੇ ਤੇ ਇਹ ਟਾਹਣੀ ਦੇ ਵਿੱਚ ਬਿਲਕੁਲ ਉਹਦਾ ਪਲਾਂਟ ਕੀਤੀ ਸੀਗੀ ਟਾਹਣੀ। ਹੁਣ ਇਹ ਬਿਲਕੁਲ ਇੱਥੋਂ ਜੁੜ ਚੁੱਕਾ ਆ ਔਰ ਇਹ ਦੇਖ ਸਕਦੇ ਹਾਂ ਕਿ ਉੱਪਰ ਪੱਤੀਆਂ ਵੀ ਨਿਕਲ ਆਈਆਂ ਨੇ, ਹਨਾ ਭਾਜੀ?
ਹਾਂਜੀ
ਫਿਰ ਇਹ ਮਤਲਬ ਇਦਾਂ ਹੀ ਬੂਟਾ ਵੱਡਾ ਹੋ ਜਾਣਾ।
ਹਾਂਜੀ, ਇਦਾਂ ਹੀ ਵੱਡਾ ਹੋ ਜਾਣਾ ਜੀ। ਹੁਣ ਅਸੀਂ ਇਹਨੂੰ ਪੋਲਾ ਜਿਹਾ ਬੰਨ੍ਹ ਦਾਂਗੇ ਵੀ ਕਿਸੇ ਕਾਰਨ ਅਜੇ ਥੋੜ੍ਹੀ ਜਿਹੀ ਇਹਨੂੰ ਮੈਚੁਰਿਟੀ ਦੀ ਹੋਰ ਮਹੀਨਾ ਕੁ ਲੋੜ ਹੈਗੀ ਆ।
ਅੱਛਾ, ਇਹ ਫਿਰ ਕਿਹੜੇ ਮੌਸਮ ਦੇ ਵਿੱਚ, ਜਿੱਦਾਂ ਇਦਾਂ ਤੁਸੀਂ ਪਲਾਂਟ ਕਰ ਲਿਆ, ਉਦੋਂ ਬਾਅਦ ਚ ਕਿੱਥੇ ਰੱਖਣਾ?
ਅਸੀਂ ਕਰਦੇ ਹੀ ਰਹਿੰਦੇ ਹਾਂ ਜੀ, 12 ਮਹੀਨੇ ਕਰਦੇ ਹੀ ਰਹਿੰਦੇ ਜੀ, ਗ੍ਰਾਫਟਿੰਗ ਚੱਲਦੀ ਰਹਿੰਦੀ ਹੈ।
ਤਾਂ ਇਹ ਸਭ ਤੋਂ ਪਹਿਲਾਂ ਐਵਾਕਾਡੋ ਦਾ ਪੂਰਾ ਇਹਨਾਂ ਬੀ ਲਾਇਆ ਹੋਇਆ ਪੂਰਾ ਇੱਕ ਫਲ, ਫਿਰ ਉਸ ਤੋਂ ਬਾਅਦ ਉਹਦੇ ਵਿੱਚੋਂ ਜਦੋਂ ਇਹ ਟਾਹਣੀ ਨਿਕਲਦੀ ਆ ਤੇ ਉਹਦੇ ਉੱਪਰ ਦੂਜਾ ਪਲਾਂਟ ਜਿਹੜਾ ਉਹ ਇੰਪਲਾਂਟ ਕੀਤਾ ਜਾਂਦਾ। ਤਾਂ ਇਦਾਂ ਇਹ ਗ੍ਰਾਫਟਿੰਗ ਕਰ ਦਿੰਦੇ ਆ ਭਾਜੀ ਹੁਣੀ। ਭਾਜੀ, ਹੋਰ ਇਹ ਤਾਂ ਐਵਾਕਾਡੋ ਦੀ ਮੰਨ ਗਿਆ, ਔਰ ਮੈਂ ਇੱਧਰ ਤੁਸੀਂ ਦੱਸ ਰਹੇ ਸੀ ਕਿ ਸ਼ਾਇਦ ਜਿਹੜੀ ਪੰਜਾਬ 'ਚ ਹੋਰ ਕਿਤੇ ਵੀ ਵੈਰਾਈਟੀ ਨਹੀਂ ਮਿਲਦੀ ਤੁਹਾਡੇ ਕੋਲ ਫਲ ਫਰੂਟ ਦੀ, ਉਹ ਤੁਸੀਂ ਰੱਖੀਆਂ ਹੋਈਆਂ।
ਬਿਲਕੁਲ ਜੀ, ਆਜੋ ਹੁਣ ਆਪਾਂ ਅਲੱਗ-ਅਲੱਗ ਵੈਰਾਈਟੀਜ਼ ਅਵਾਕਾਡੋ ਦੀਆਂ ਵੀ ਵਿਖਾਉਂਦੇ ਆ ਜੀ।
ਤਾਂ ਬਿਲਕੁਲ ਆਪਣੇ ਦਰਸ਼ਕਾਂ ਨੂੰ ਇਹ ਤਾਂ ਇੱਕ ਵੈਰਾਈਟੀ ਹੋ ਗਈ ਆ, ਹੋਰ ਵੀ ਭਾਜੀ ਕਹਿੰਦੇ ਕਿ 500 ਤੋਂ ਲੈ ਕੇ ਤੇ 2500 ਤੱਕ ਇਹਨਾਂ ਦੇ ਕੋਲੇ ਬੂਟੇ ਪਏ ਆ। ਔਰ ਜੇ ਮੈਂ ਐਵਾਕਾਡੋ ਦੀ ਗੱਲ ਕਰਾਂ ਤਾਂ 500 ਤੋਂ ਸਟਾਰਟ ਹੋ ਜਾਂਦਾ ਕਿਲੋ ਔਰ 1500 2-2000 ਤੱਕ ਕਿਲੋ ਜਾਂਦਾ।
ਇਹ ਵੇਖੋ ਜੀ, ਇਸ ਤਰ੍ਹਾਂ ਅਲੱਗ-ਅਲੱਗ ਵੈਰਾਈਟੀਜ਼ ਨੇ ਅਵਾਕਾਡੋਜ਼ ਦੀਆਂ, ਠੀਕ ਹੈ ਜੀ, ਜਿਹੜੀਆਂ ਅਸੀਂ ਇੱਥੇ ਵੀ ਲਾਈਆਂ ਹੋਈਆਂ ਨੇ ਤੇ ਗਰੋ ਬੈਗਸ ਦੇ ਵਿੱਚ ਆ, ਜਿੱਦਾਂ ਛੱਤਾਂ ਵਗੈਰਾ ਦੇ ਉੱਪਰ ਵੀ ਲੋਕ ਕਿਸਾਨ ਲਗਾ ਲੈਂਦੇ ਨੇ ਕਿਚਨ ਗਾਰਡਨ ਦੇ ਵਿੱਚ, ਸ਼ਹਿਰਾਂ ਦੇ ਵਿੱਚ।
ਲਾ ਲੈਂਦੇ ਆ।
ਇਹ ਵੀ ਅਲੱਗ-ਅਲੱਗ ਵੈਰਾਈਟੀਜ਼ ਨੇ। ਫਿਰ ਇੱਦਾਂ ਹੀ ਉਹ ਲੰਬਾ ਪੱਤਾ ਆਏਗਾ ਇਹ।
ਇਹਨਾਂ ਦੇ ਨਾਮ ਹੀ ਆ ਭਾਜੀ ਕੋਈ ਵੱਖਰੇ ਵੱਖਰੇ?
ਹਾਂਜੀ, ਪਬੇਲਾ, ਜੰਬੋ, ਬੈਕਨ, ਹਾਸ ਆ, ਗੋਲਡਨ ਹਾਸ ਆ, ਫਰੂਟੇ ਆ, ਪਿੰਕਰਟਨ ਆ, ਲੈਂਬ ਹਾਸ ਆ, ਜੇਂਟ ਹਾਸ ਆ, ਹੋਰ ਵੀ ਬਹੁਤ ਸਾਰੀਆਂ ਵੈਰਾਈਟੀਜ਼ ਨੇ, ਤਕਰੀਬਨ 50 ਕੁ ਵੈਰਾਈਟੀਜ਼ ਨੇ। ਤੇ ਉਹਨਾਂ 'ਚੋਂ ਵੇਖ ਰਹੇ ਹਾਂ ਕਿ ਵੀ ਕਿਹੜੀਆਂ ਕਿਹੜੀਆਂ ਆਪਣੇ ਇੱਥੇ ਸੂਟੇਬਲ ਨੇ ਤੇ ਉਹਨਾਂ 'ਤੇ ਇੱਦਾਂ ਹੀ ਕੰਮ ਚੱਲਦਾ ਰਹਿੰਦਾ ਜੀ। ਇੱਧਰ ਵੀ ਇਹ ਵੀ ਵੈਰਾਈਟੀਜ਼ ਨੇ, ਫਿਰ ਉੱਧਰ ਉਹ ਵੇਖੋ ਲੰਬਾ ਪੱਤਾ ਹੋ ਜਾਂਦਾ ਬਿਲਕੁਲ, ਠੀਕ ਹੈ ਜੀ, ਉਹ ਇਜ਼ਰਾਈਲੀਜ਼ ਵੈਰਾਈਟੀਜ਼ ਨੇ।
ਅੱਛਾ, ਉਹ ਇਜ਼ਰਾਈਲੀ ਵੈਰਾਈਟੀ ਹੈ।
ਹਾਂ, ਹਾਸ ਵੈਰਾਈਟੀ ਆ, ਮਤਲਬ ਕਿ ਇਜ਼ਰਾਈਲੀ ਵੀ ਆ, ਮੈਕਸੀਕਨ ਵੀ ਆ, ਸਾਰੇ ਦੇਸ਼ਾਂ ਦੇ ਵਿੱਚ ਜਿਹੜੀ ਲਾਰਜੈਸਟ ਕਮਰਸ਼ੀਅਲ ਵੈਰਾਈਟੀ ਉਹ ਹਾਸ ਹੀ ਆਉਂਦੀ ਜੀ। ਹਾਸ, ਫਿਰ ਫਰੂਟੇ, ਫਿਰ ਪਿੰਕਰਟਨ, ਇਹ ਤਿੰਨ ਵੈਰਾਈਟੀਜ਼ ਕਮਰਸ਼ੀਅਲੀ ਆਉਂਦੀਆਂ ਨੇ ਜੀ।
ਅੱਛਾ, ਤੇ ਉਹ ਹੁਣ ਤੱਕ ਆਪਣੇ ਪੰਜਾਬ ਦੇ ਵਿੱਚ ਕਿਹੜੀ ਸਕਸੈਸਫੁਲ ਹੋਈ ਸਭ ਤੋਂ ਵਧੀਆ?
ਵੇਖੋ, ਇਸ ਟਾਈਮ ਇੱਥੇ 4-5 ਵੈਰਾਈਟੀਜ਼ ਅਲੱਗ-ਅਲੱਗ ਜਗ੍ਹਾ ਫਰੂਟ ਦੇ ਰਹੀਆਂ ਨੇ, ਜਿਹਦੇ ਵਿੱਚ ਕਹਿ ਲਓ ਕਿ ਵੀ ਪਬੇਲਾ, ਬੈਕਨ, ਫਿਰ ਉਸ ਤੋਂ ਬਾਅਦ ਜੈਮ ਹਾਸ ਆ ਜੀ, ਫਰੂਟੇ ਵੀ ਹੈਗਾ ਤੇ ਪਿੰਕਰਟਨ ਵੀ ਹੈਗਾ ਜੀ। ਇਹ ਵੈਰਾਈਟੀਜ਼ ਅਲੱਗ-ਅਲੱਗ ਜਗ੍ਹਾ ਆਪਣੇ ਫਰੂਟ ਦੇ ਰਹੀਆਂ ਨੇ ਜੀ ਪੰਜਾਬ ਦੇ ਵਿੱਚ। ਤੇ ਤਕਰੀਬਨ ਕੋਈ ਜਿਹੜੀਆਂ ਹੈਗੀਆਂ ਨੇ, ਮਤਲਬ ਕਿ ਕੋਈ ਸਾਡੇ ਕੋਲ ਆ 13 ਕੁ ਸਾਲ, 13-14 ਸਾਲ ਪੁਰਾਣੇ ਬੂਟੇ ਨੇ ਜਿਹੜੇ ਆਪਣੇ ਕੋਲ ਫਰੂਟਿੰਗ ਦੇ ਰਹੇ ਨੇ ਜੀ।
ਅੱਛਾ, ਮਤਲਬ 13 ਸਾਲ, 13-14 ਸਾਲ ਪੁਰਾਣੇ ਬੂਟੇ ਅਜੇ ਤੱਕ ਤੁਹਾਨੂੰ ਮਤਲਬ ਜਿਹੜੇ ਫਰੂਟ ਦੇ ਰਹੇ ਆ।
ਹਾਂਜੀ।
ਇਹ ਤਾਂ ਤੁਸੀਂ ਜਿੰਨੀਆਂ ਕਿਸਮਾਂ ਗਿਣਾਤੀਆਂ, ਮੈਨੂੰ ਤਾਂ ਇਹੀ ਪਤਾ ਵੀ ਹਾਂ ਭਾਈ ਐਵਾਕਾਡੋ ਆ। ਬਾਕੀ ਤਾਂ ਤੁਸੀਂ ਸੁਣ ਹੀ ਲਿਆ ਭਾਜੀ ਕੋਲ ਜਿੰਨੀਆਂ ਕਿਸਮਾਂ ਪਈਆਂ ਹੋਈਆਂ ਨੇ, ਤੇ ਭਾਜੀ ਨੇ ਪਲਾਂਟਿੰਗ ਕਰਕੇ ਵੀ ਦਿਖਾਈ ਆ। ਔਰ ਇੱਧਰ ਭਾਜੀ, ਇੱਧਰ ਫਿਰ ਸਾਰਾ ਏਰੀਆ।
ਇਹ ਵੇਖੋ ਜੀ, ਇਹ ਸਾਰਾ ਫਰੂਟ ਸੈਕਸ਼ਨ ਹੈ ਜੀ। ਇੱਧਰ ਵੀ ਸਾਰੇ ਖੱਬੇ ਸੱਜੇ ਤੇ ਇਸ ਤਰ੍ਹਾਂ ਗਰੋ ਬੈਗਸ ਦੇ ਵਿੱਚ ਵੀ ਬੂਟੇ ਲੱਗਦੇ ਨੇ, ਜਿਹੜੇ ਛੱਤਾਂ 'ਚ ਡਵਾਰਫ ਵੈਰਾਈਟੀਆਂ ਆ ਜਾਂਦੀਆਂ ਨੇ, ਠੀਕ ਹੈ ਜੀ। ਇਹ ਮਤਲਬ ਕਿ 6-7 ਫੁੱਟ ਦੇ ਬੂਟੇ ਹੋਣੇ ਨੇ। ਤੁਸੀਂ ਫਰਵਰੀ 'ਚ ਆਓਗੇ ਤਾਂ ਤੁਹਾਨੂੰ ਇਹਨਾਂ 'ਤੇ ਫਰੂਟ ਮਿਲੇਗਾ ਬਹੁਤ ਸੋਹਣਾ। ਤੇ ਇਸੇ ਤਰ੍ਹਾਂ ਅਮਰੂਦ ਲੱਗੇ ਵੀ ਵਿਖਾ ਸਕਦੇ ਹੋ ਤੁਸੀਂ ਇਹਨਾਂ ਦਿਨਾਂ ਦੇ ਵਿੱਚ।
ਤਾਂ ਬਿਲਕੁਲ ਆ ਇੱਕ ਭਾਜੀ ਹੁਣੀ ਦਿਖਾਉਣਗੇ ਤੇ ਬਿਲਕੁਲ ਛੋਟਾ ਹੈ ਜੇ, ਤੇ ਪੂਰਾ ਫਰੂਟ ਚੈੱਕ ਕਰੋ ਉੱਤੇ।
ਠੀਕ ਹੈ ਜੀ, ਇਹ 200-250 ਗ੍ਰਾਮ ਦਾ ਫਰੂਟ ਹੈਗਾ ਵਾ ਜੀ। ਇਸ ਤੋਂ ਪਹਿਲਾਂ ਅਸੀਂ ਇਹਦੇ ਵੱਡੇ ਤੋੜ ਚੁੱਕੇ ਹਾਂ, 350-400 ਗ੍ਰਾਮ ਦੇ ਫਰੂਟ ਇਹਦੇ ਨਾਲੋਂ।
ਅੱਛਾ, ਇਹ ਇੰਨੇ ਕੁ ਬੂਟੇ ਨੂੰ ਹੀ ਭਾਜੀ ਫਰੂਟ ਲੱਗਣਾ ਸਟਾਰਟ ਹੋ ਜਾਂਦਾ?
ਹਾਂਜੀ, ਇਹ ਬਿਲਕੁਲ, ਇਹ ਤਾਂ ਥੋੜਾ ਵੱਡਾ ਵਾ, ਇਹਦੇ ਤੇ ਛੋਟੇ ਬੂਟੇ ਉੱਧਰ ਆ, ਉਹ ਛੋਟਿਆਂ ਨੂੰ ਹੀ ਲੱਗਣਾ ਸ਼ੁਰੂ ਹੋ ਜਾਂਦਾ ਵਾ ਜੀ। ਮਤਲਬ ਫੁੱਟ ਸਵਾ ਫੁੱਟ ਦੇ ਬੂਟੇ ਨੂੰ ਫਰੂਟ ਲੱਗਣਾ ਸ਼ੁਰੂ ਹੋ ਜਾਂਦਾ।
ਪਰ ਇੱਕ ਵਾਰੀ ਇਹ ਵੀ ਹੁੰਦਾ ਨਾ ਵੀ ਇੱਥੇ ਤੁਹਾਡੇ ਕੋਲ ਤਾਂ ਤੁਹਾਨੂੰ ਤਾਂ ਪਤਾ ਸਾਰਾ ਢੰਗ ਵੀ ਭਾਈ ਇਦਾਂ ਨਾ, ਕੱਲ ਨੂੰ ਜੇ ਅਸੀਂ ਮੰਨ ਲਓ ਮੈਂ ਘਰ ਜਾ ਕੇ ਹਨਾ ਖੜਾ, ਉੱਥੇ ਜਾ ਕੇ ਫਰੂਟ ਨਾ ਲੱਗੇ।
ਵੇਖੋ ਇਹ ਖੁਰਾਕ ਹੈ ਜੀ, ਜਿੰਨੀ ਵਧੀਆ ਇਹਨਾਂ ਨੂੰ ਖੁਰਾਕ ਦੋਗੇ ਉਨਾ ਵਧੀਆ ਇਹ ਫਰੂਟ ਦੇਣਗੇ।
ਹੂੰ ਹੂੰ
ਖੁਰਾਕ ਟਾਈਮ ਸਿਰ, ਜੇ ਆਪਾਂ ਤਿੰਨ ਟਾਈਮ ਰੋਟੀ ਖਾਂਦੇ ਹਾਂ ਤੇ ਇਹਨਾਂ ਦੀ ਵੀ ਘੱਟੋ ਘੱਟ ਹਫ਼ਤੇ 'ਚ ਇੱਕ ਅੱਧੀ ਵਾਰੀ ਤੋਂ ਖੁਰਾਕ ਬਣਦੀ ਹੈ ਜੀ।
ਹੂੰ
ਉਸ ਹਿਸਾਬ ਜਿੰਨੀ ਖੁਰਾਕ, ਜਿੰਨਾ ਗੁੜ ਪਾਓਗੇ ਮਿੱਠਾ ਉਨਾ ਹੀ ਹੋਣਾ ਜੀ।
ਹੂੰ
ਤੇ ਵਧੀਆ ਫਰੂਟਿੰਗ ਲੈ ਸਕਦੇ ਹਾਂ ਆਪਾਂ ਇਹਨਾਂ ਤੋਂ। ਬਹੁਤ ਅੰਮ੍ਰਿਤਸਰ ਦੇ ਵਿੱਚ, ਚੰਡੀਗੜ੍ਹ ਤੱਕ ਕਹਿ ਲਓ ਵੀ ਹਰ ਅਰਬਨ ਸਿਟੀਜ਼ ਦੇ ਵਿੱਚ ਤਕਰੀਬਨ ਲੋਕਾਂ ਨੇ ਛੱਤਾਂ ਦੇ ਉੱਪਰ ਕਿਚਨ ਗਾਰਡਨ ਬਣਾਏ ਹੋਏ ਨੇ। ਇਹਨਾਂ ਗਰੋ ਬੈਗਸ ਦੀ ਬਹੁਤ ਮਦਦ ਆ ਰਹੀ ਆ।
ਹੂੰ।
ਤੇ
ਹੁਣ ਵਾਕਿਆ ਇਹ ਵੀ ਮੈਂ ਦੇਖ ਰਿਹਾ ਕਿ ਲੋਕਾਂ ਨੇ ਗਰੋ ਬੈਗ ਆਪਣੇ ਘਰੇ ਰੱਖੇ ਹੋਏ ਖਾਦ ਵਗੈਰਾ ਪਾ ਕੇ, ਤੇ ਹੁਣ ਲੋਕ ਘਰੇ ਹੀ ਕਿਉਂਕਿ ਰੁਝਾਨ ਲੋਕਾਂ ਦਾ ਬਹੁਤ ਵੱਧ ਗਿਆ ਭਾਜੀ ਪਹਿਲੇ ਨਾਲੋਂ, ਫੁੱਲਾਂ ਵੱਲ ਹੋ ਗਿਆ ਚਾਹੇ ਫਰੂਟ ਦੇ ਬੂਟਿਆਂ ਵੱਲ ਹੋ ਗਿਆ।
ਹਾਂਜੀ, ਫਰੂਟ ਵੱਲ ਤੇ ਵੇਖੋ ਹੁਣ ਖਾਸ ਕਰਕੇ ਫਰੂਟ ਵੱਲ ਬਹੁਤ ਹੋ ਰਿਹਾ ਜੀ। ਗਰੋ ਬੈਗਸ ਲਾਈਟ weight ਹੁੰਦਾ ਵਾ, ਫਿਰ ਲਾਈਫ ਇਹਨਾਂ ਦੀ ਬਹੁਤ ਵਧੀਆ, ਪਲਾਂਟ ਬਹੁਤ ਸੋਹਣਾ ਚੱਲਦਾ ਵਾ।
ਹੂੰ
ਤੁਸੀਂ ਇਹ ਗਰੋਥ ਵੇਖ ਸਕਦੇ ਹੋ ਉਹਨਾਂ ਦੀ। ਤੇ ਅਜੇ 12 ਬਾਈ 12 ਦੇ ਵਿੱਚ ਆ, ਤੇ ਜਿੱਦਾਂ ਹੁਣ ਆਹ ਵੇਖੋ ਕਿਹੜੇ ਕਿਹੜੇ ਵੱਡੇ ਬੂਟੇ ਹੋਏ ਆ ਜੀ 12 ਬਾਈ 12 ਦੇ ਵਿੱਚ ਹੀ।
ਹੂੰ।
ਇਹਦੀ ਸਾਰੀ ਜੜ ਉਹਦੇ ਵਿੱਚ ਹੀ ਆ, ਨਾ ਕਿ ਥੱਲੇ ਆ, ਉੱਪਰ ਹੀ ਇਹਦੀ ਸਾਰੀ ਜੜ ਹੈਗੀ ਆ, ਥੱਲੇ ਕੁਛ ਨਹੀਂ ਹੈਗਾ।
ਹਾਂ।
ਤੇ ਇੱਕ 5-6 ਸਾਲ ਤੋਂ ਲੈ ਕੇ 10 ਸਾਲ ਦੀ ਲਾਈਫ ਤੱਕ ਦੇ ਗਰੋ ਬੈਗ ਆਉਂਦੇ ਨੇ, ਜਿਹੜੇ ਅਲੱਗ-ਅਲੱਗ ਏਰੀਏ ਦੇ ਵਿੱਚ ਵਰਤੇ ਜਾਂਦੇ ਨੇ।
ਹੂੰ।
ਇਹ ਵੀ ਸਾਡੇ ਕੋਲ ਇੱਧਰ ਤੁਸੀਂ ਵਿਖਾ ਸਕਦੇ ਜੋ, ਇਹ ਵੀ ਬੇਰੀ ਆ ਜੀ ਬਾਹਰ ਦੀ ਇੱਕ।
ਬੇਰੀ।
ਤੇ ਹਾਂਜੀ, ਇਹਦਾ ਸ਼ਾਇਦ ਇਸ ਟਾਈਮ ਫਰੂਟ ਆ ਵੇਖੋ ਇਸ ਤਰ੍ਹਾਂ ਦਾ, ਇਹਨੂੰ ਫਾਲਸੇ ਦੇ ਆਕਾਰ ਜਿੰਨਾ ਫਰੂਟ ਲੱਗਦਾ, ਇਹ ਲਾਲ ਰੰਗ ਦਾ ਹੋ ਜਾਂਦਾ, ਬਹੁਤ ਟੇਸਟੀ ਹੁੰਦਾ ਹੈ। ਇਹਦੇ ਵੀ ਹੁਣ ਸਾਡੇ ਕੋਲ ਵੇਖੋ ਪਹਿਲੇ ਸਾਲ 'ਚ ਇਹਨੂੰ ਫਰੂਟਿੰਗ ਆ ਗਈ ਆ। ਤੇ ਹੁਣ
ਅੱਛਾ, ਇਹ ਚੈਰੀ ਟਾਈਪ ਤਾਂ ਨਹੀਂ ਹੋ ਜਾਂਦਾ ਕਿਤੇ?
ਫਾਲਸਾ ਚੈਰੀ ਕਹਿ ਲਓ, ਛੋਟਾ ਛੋਟਾ ਜਿਹਾ ਲੱਗਦਾ ਵਾ ਜੀ।
ਹੂੰ।
ਤੇ ਇਹਦੇ ਵੀ ਅਗਲੇ ਸਾਲ ਤੋਂ ਅਸੀਂ ਬੂਟੇ ਤਿਆਰ ਕਰਾਂਗੇ। ਬਹੁਤ ਬਹੁਤ ਸੋਹਣਾ ਟੇਸਟ ਹੈ ਜੀ ਇਸ ਫਰੂਟ ਦਾ।
ਅੱਛਾ।
ਹਾਂਜੀ, ਇੱਧਰ ਸਾਰੀ ਫਰੂਟਿੰਗ ਸੈਕਸ਼ਨ ਹੀ ਆ ਜੀ, ਅਲੱਗ-ਅਲੱਗ ਵੈਰਾਈਟੀਜ਼ ਹੋ ਗਈਆਂ, ਮਾਲਟਾ, ਮਸੰਮੀ, ਸੰਤਰਾ, ਕਿੰਨੂ, ਬਹੁਤ ਕੁਛ ਹੈ ਜੀ ਇਹਦੇ ਵਿੱਚ ਅਲੱਗ-ਅਲੱਗ। ਇਹ ਅੰਜੀਰ ਆ ਜੀ ਇੱਧਰ।
ਅੱਛਾ, ਇਹ ਅੰਜੀਰ ਵਾਕਿਆ ਹੀ ਹੁਣ ਜਿਹੜੇ ਜਿੰਮ ਦੇ ਸ਼ੌਕੀਨ ਆ ਜਾਂ ਜਿਨ੍ਹਾਂ ਨੂੰ ਜ਼ਿਆਦਾ ਹੀ ਸਿਹਤ ਨਾਲ ਪਿਆਰ ਆ, ਖਾਸ ਕਰਕੇ ਵੈਦ ਸਾਰੇ ਹਨਾ, ਅੰਜੀਰ ਨੂੰ ਅੱਜ ਕੱਲ੍ਹ ਬਹੁਤ ਪਿਆਰ ਕਰ ਰਹੇ।
ਬਿਲਕੁਲ ਜੀ, ਬਹੁਤ ਵਧੀਆ ਫਰੂਟ ਹੈ ਆਪਣੇ, ਬਹੁਤ ਵਧੀਆ ਹੁੰਦਾ ਵਾ ਜੀ ਤੇ ਬਹੁਤ ਮਿੱਠਾ ਹੁੰਦਾ ਜੀ ਆਪਣੇ ਇੱਥੇ।
ਹੂੰ
ਟੇਸਟ ਪਰ ਬਹੁਤ ਗੁਣਾ ਭਰਪੂਰ ਤੇ ਟੇਸਟ ਬਹੁਤ ਸੋਹਣਾ ਵਾ ਜੀ ਇਹਦਾ।
ਹੂੰ ਹੂੰ।
ਇੱਧਰ ਆ ਜਾਓ, ਇੱਧਰ ਆਪਾਂ ਤੁਹਾਨੂੰ ਸੇਬ ਤੇ ਪੱਥਰਨਾਕ, ਜਿਹਦਾ ਹੁਣ ਬਿਲਕੁਲ ਪੀਕ ਟਾਈਮ ਚੱਲ ਰਿਹਾ ਜੀ, 15 ਦਸੰਬਰ 20 ਦਸੰਬਰ ਤੋਂ ਇਹ ਸੇਬ ਆ ਜੀ।
ਅੱਛਾ, ਇਹ ਸੇਬ ਆ।
ਹਾਂਜੀ, ਇਹ ਤੁਸੀਂ ਜੁਲਾਈ ਚ ਆਣ ਕੇ ਇੱਥੇ ਸਾਰੇ ਵੇਖੋਗੇ, ਇੱਥੇ ਫਰੂਟ ਨਾਲ ਭਰਿਆ ਹੋਏਗਾ ਜੀ। ਇਹ ਸਾਰੇ ਵੱਢ ਪਿਛਲੇ ਸਾਲ ਵੀ ਇਹਨੇ ਫਰੂਟ ਦਿੱਤਾ ਸੀ, ਐਰਕੀ ਹੋਰ ਵਧੀਆ ਫਰੂਟ ਦੇਵੇਗਾ।
ਹੂੰ। ਹੁਣ ਕਹਿ ਸਕਦੇ ਕਿ ਅਸੀਂ ਸੇਬਾਂ ਦੇ ਬਾਗ ਚ ਆ ਗਏ ਆ ਭਾਈ।
ਹਾਂਜੀ ਬਿਲਕੁਲ ਜੀ, ਉੱਧਰ ਵੀ ਸਾਡੇ ਮਦਰ ਪਲਾਂਟ ਲੱਗੇ ਨੇ।
ਹੂੰ
ਇੱਧਰ ਇਹ ਨਾਖਾਂ ਦੇ ਬੂਟੇ ਨੇ ਸਾਡੇ ਕੋਲ, ਪੱਥਰ ਨਾਖ ਕੈਂਥ ਵਾਲੀ ਵੀ ਤਿਆਰ ਕਰਦੇ ਹਾਂ ਜੀ ਤੇ ਕਲਮੀ ਵੀ ਤਿਆਰ ਕਰਦੇ ਹਾਂ।
ਹੂੰ।
ਕਲਮੀ ਦੇ ਬੂਟੇ ਇਸ ਟਾਈਮ ਸਾਡੇ ਕੋਲ ਹੈਗੇ ਆ। ਪੱਥਰ ਨਾਖ ਜਿਹੜਾ ਕੈਂਥ ਵਾਲਾ ਉਹ ਤਾਂ ਸਾਰਾ ਹੀ ਬੁੱਕ ਹੋ ਗਿਆ ਜੀ, ਉਹ ਤਾਂ ਬਸ ਸਾਰਾ ਹੀ ਸੇਲ ਆਊਟ ਹੋ ਗਿਆ।
ਤੇ ਹੁਣ ਹਾਂਜੀ, ਹੁਣ ਅਗਲੇ ਸਾਲ ਦੀ ਵੀ ਸਾਡੀ ਤਿਆਰੀ ਚੱਲ ਰਹੀ ਆ।
ਅੱਛਾ, ਲੋਕ ਪਹਿਲਾਂ ਹੀ ਬੁੱਕ ਕਰ ਲੈਂਦੇ।
15-20 ਤਰੀਕ ਨੂੰ ਤੁਸੀਂ ਆਇਓ, ਤੁਹਾਨੂੰ ਦੁਬਾਰਾ ਵਿਖਾਵਾਂਗੇ ਕਿ ਵੀ ਅਸੀਂ ਗ੍ਰਾਫਟਿੰਗ ਕਰਨੀ ਸ਼ੁਰੂ ਕਰ ਦੇਣੀ ਆ।
ਹੂੰ।
ਤੇ ਤਕਰੀਬਨ ਐਰਕੀ 50,000 ਬੂਟਾ ਅਸੀਂ ਪੱਥਰਨਾਗ ਦਾ ਗ੍ਰਾਫਟ ਕਰ ਰਹੇ ਹਾਂ।
ਅੱਛਾ, ਖੁਦ ਆਪ ਗ੍ਰਾਫਟ ਕਰ।
ਹਾਂਜੀ, ਉਹ ਟੀਮ ਹੁੰਦੀ ਆ ਸਾਰੀ, ਉਹ ਆਉਂਦੇ ਆ, ਗ੍ਰਾਫਟਿੰਗ ਕਰਦੇ ਆ।
ਹੂੰ।
ਤੇ ਫਿਰ ਅਸੀਂ ਇਸੇ ਤਰ੍ਹਾਂ ਜ਼ਮੀਨ ਦੇ ਵਿੱਚ ਜਿੱਦਾਂ ਪਿੱਛੇ ਤੱਕ ਤੁਸੀਂ ਵਿਖਾ ਸਕਦੇ ਹੋ, ਸਾਰਾ ਇਦਾਂ ਹੀ ਲੱਗਦਾ ਵਾ ਜੀ। ਤੇ ਫਿਰ ਇਹ ਸਾਲ ਦਾ, 2 ਸਾਲ ਦਾ ਇਦਾਂ ਇਹਦੀ ਏਜ ਹੁੰਦੀ ਆ। ਫਿਰ ਜਿੱਦਾਂ ਜਿੱਦਾਂ ਕਿਸਾਨਾਂ ਦੀ ਡਿਮਾਂਡ ਹੁੰਦੀ ਆ, ਰਿਕੁਆਇਰਮੈਂਟ ਹੁੰਦੀ ਆ, ਬੁਕਿੰਗ ਹੁੰਦੀ, ਫਿਰ ਅਸੀਂ ਉੱਦਾਂ ਉੱਦਾਂ ਹੀ ਉਹਨਾਂ ਨੂੰ ਪ੍ਰੋਵਾਈਡ ਕਰਾ ਦਿੰਦੇ ਆ ਜੀ।
ਅੱਛਾ ਭਾਜੀ, ਮੈਂ ਇਹਦੇ ਵਿੱਚ ਦੇਖ ਰਿਹਾ ਤੁਸੀਂ ਪਪੀਤੇ ਦੇ ਬੂਟੇ ਵੀ ਬੜੇ ਲਾਏ ਆ ਤੇ ਫਲ ਵੀ ਐ ਸੁੱਖ ਨਾਲ ਬਹੁਤ ਸੋਹਣਾ ਲੱਗ ਰਿਹਾ, ਫਲ ਵੀ ਕਾਫੀ ਪਿਆ।
ਹਾਂਜੀ,
ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਜ਼ਰੂਰ ਦਿਖਾਇਆ ਜਾਵੇ ਪਪੀਤੇ ਦਾ। ਇਹ ਆਮ ਭਾਜੀ ਜੇ ਅਸੀਂ ਘਰ ਦੇ ਵਿੱਚ ਵੀ ਲਾਈਏ ਨਾ, ਉਹਨੂੰ ਵੀ ਇੰਨੇ ਮਤਲਬ ਇੰਨਾ ਫਲ ਨਹੀਂ ਲੱਗਿਆ ਹੁੰਦਾ, ਉਹਨੂੰ ਵੀ ਕੋਈ 5-6 ਪਪੀਤੇ ਲੱਗੇ ਹੋਣ, ਪਰ ਆਹ ਤਾਂ ਐਂ ਪੂਰਾ ਉੱਤੋਂ ਤੱਕ ਭਰਿਆ ਪਿਆ।
ਤੁਸੀਂ ਇੱਥੇ ਸਾਰੇ ਵੇਖ ਸਕਦੇ ਹੋ, ਜੋ ਕਿਤੇ ਵੀ ਚੱਲ ਜਾਓ, ਉੱਧਰ ਚੱਲ ਜਾਓ, ਇੱਧਰ ਚੱਲ ਜਾਓ, ਤੁਹਾਨੂੰ ਕਹਿ ਲਓ ਕਿ 60-70 ਕਿਲੋ ਫਲ ਇਹਦੇ ਤੇ ਮਿਲੇਗਾ।
ਹੂੰ।
ਇਹ ਤਕਰੀਬਨ ਇਸ ਸਟੇਜ ਤੋਂ ਫਲ ਉਤਰਨਾ ਸ਼ੁਰੂ ਹੋ ਜਾਂਦਾ ਵਾ ਜੀ ਇਹਦਾ।
ਅੱਛਾ।
2 ਕੁ ਫੁੱਟ ਤੋਂ, 1.5-2 ਫੁੱਟ ਤੋਂ ਇਹਦਾ ਫਰੂਟਿੰਗ।
ਹੂੰ।
ਇਹ ਵੈਰਾਈਟੀਜ਼ ਰੈੱਡ ਬੇਬੀ ਆ, ਤਾਈਵਾਨ ਦੀ ਨੋਨ you company ਆ, ਰੈੱਡ ਲੇਡੀ ਆ, ਫਿਰ VNR ਦੀ ਵੈਰਾਈਟੀਜ਼ ਨੇ ਤੇ ਹੋਰ ਵੀ ਕੁਛ ਹੈਗੀਆਂ, ਆਈਸਬੇਰੀ, ਗ੍ਰੀਨ ਬੇਰੀ ਵੀ ਹੈਗੀਆਂ ਨੇ।
ਹੂੰ।
ਇਹ 15 ਫਰਵਰੀ ਤੋਂ ਲੈ ਕੇ 15 ਮਾਰਚ ਤੱਕ ਇਹਦੇ ਬੂਟੇ ਬਹੁਤ ਵਧੀਆ ਮੌਸਮ ਹੁੰਦਾ ਜਦੋਂ ਲੱਗ ਜਾਂਦੇ ਆ। ਤੇ 7-8 ਮਹੀਨਿਆਂ ਦੇ ਵਿੱਚ, 8ਵੇਂ, 9ਵੇਂ, 10ਵੇਂ ਮਹੀਨੇ ਤੋਂ ਫਿਰ ਇਹ ਟੁੱਟਣੇ ਸ਼ੁਰੂ ਹੋ ਜਾਂਦੇ ਆ ਜੀ।
ਹੂੰ। ਹੂੰ। ਹੁਣ ਮੈਂ ਹੂੰ।
ਤੇ ਇਹਦੇ ਬਾਰੇ ਥੋੜ੍ਹੀ ਜਿਹੀ ਮੈਂ ਦੱਸ ਦਵਾਂ ਕਿ ਵੀ ਜਿੱਦਾਂ ਹੁਣ ਘਰਾਂ 'ਚ ਆਪਾਂ ਕਹਿ ਦਈਦਾ ਕਿ ਫਲ ਨਹੀਂ ਲੱਗਦਾ, ਪਪੀਤਾ ਉੱਚੀ ਜਗ੍ਹਾ ਤੇ ਕੰਧ ਤੋਂ ਘੱਟੋ ਘੱਟ 5 ਫੁੱਟ ਹਟਵਾ। ਜੇ ਤੁਸੀਂ ਕੰਧ ਦੇ ਨਾਲ ਲਾਤਾ, ਫਿਰ ਇਹਨੇ ਕੰਧ ਤੋਂ ਉੱਚਾ ਹੋ ਕੇ ਫਰੂਟ ਲਏਗਾ, ਕੰਧ ਤੋਂ ਥੱਲੇ ਨਹੀਂ ਫਰੂਟ ਲਏਗਾ, ਕੰਧ ਤੋਂ ਉੱਚਾ ਹੋ ਕੇ।
ਅੱਛਾ। ਹੂੰ।
ਜੇ 5 ਫੁੱਟ ਇੱਦਾਂ ਖੁੱਲੀ ਜਗ੍ਹਾ ਤੇ ਹੈਗਾ ਤਾਂ ਫਿਰ ਬਹੁਤ ਸੋਹਣਾ ਫਰੂਟ ਲਏਗਾ। ਇਸੇ ਤਰ੍ਹਾਂ ਹੀ ਜਿੱਦਾਂ ਬਹੁਤ ਸਾਰੇ ਕਿਸਾਨ ਵੀਰਾਂ ਦਾ, ਘਰੇਲੂ ਬਗੀਚੀ ਵਾਲਿਆਂ ਦਾ ਵੀ ਸਵਾਲ ਹੁੰਦਾ ਕਿ ਪਪੀਤੇ ਦੇ 2 ਬੂਟੇ ਲਾਉਣੇ ਜ਼ਰੂਰੀ ਨੇ। ਬਿਲਕੁਲ ਜ਼ਰੂਰੀ ਨੇ ਜੀ, ਚਾਹੇ ਹੁਣ ਹਾਈਬ੍ਰਿਡ ਵੈਰਾਈਟੀਆਂ ਵੀ ਆ ਗਈਆਂ ਨੇ। ਗੱਲ ਕੀ ਆ ਕਿ ਵੀ ਉਹਨਾਂ ਨੇ ਵੀ ਆਪਸ 'ਚ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਨੇ। ਤੁਸੀਂ ਇਹ ਤਾਂ ਹੁਣ ਸਿੱਧ ਹੋ ਜਗ੍ਹਾ ਤੁਸੀਂ 2 ਬੂਟੇ ਲਾਓ, ਠੀਕ ਹੈ ਜੀ, ਇੱਕ ਨੂੰ ਰੋਜ਼ ਜੱਫੀ ਪਾਓ, ਤੁਹਾਨੂੰ ਆਪੇ ਰਿਜ਼ਲਟ 6 ਮਹੀਨੇ 'ਚ ਪਤਾ ਲੱਗ ਜਾਏਗਾ। ਉਹਦੇ ਨਾਲ ਗੱਲਾਂ ਕਰੋ, ਦੂਜੇ ਨੂੰ ਉੱਦਾਂ ਛੱਡ ਦਿਓ। ਉਹ ਤੁਹਾਨੂੰ ਉਹ ਵੀ ਆਪਾਂ ਆਪਸ 'ਚ ਗੱਲਾਂ ਬਾਤਾਂ ਕਰਨੀਆਂ ਚਾਹੁੰਦੇ ਨੇ। ਇੱਕ ਨੂੰ ਪਿਆਰ ਕਰੋ, ਦੂਜੇ ਨੂੰ ਨਾ ਕਰੋ, ਤੁਹਾਨੂੰ ਆਪੇ ਪਤਾ ਲੱਗ ਜੂਗਾ ਕਿਹੜਾ ਤੁਹਾਨੂੰ ਫਲ ਦੇਵੇਗਾ। ਹੁਣ ਇਹ ਵੇਖੋ, ਤੁਸੀਂ ਉੱਧਰ ਵੇਖ ਸਕਦੇ ਹੋ, ਉਹਦਾ ਹੋਰ ਫਰੂਟ ਨੀਵਾਂ ਵਾ। ਫਿਰ ਉੱਥੇ ਪਿੱਛੇ ਇੱਕ ਹੈਗਾ ਵਾ, ਉਹ ਉਹਦਾ ਹੋਰ ਨੀਵਾਂ। ਜਿੰਨੀ ਉਹਨੂੰ ਖੁੱਲੀ ਜਗ੍ਹਾ ਮਿਲਦੀ ਆ, ਉਹ ਉਹਨਾਂ ਤਾਂ ਨੂੰ ਨਹੀਂ ਵੱਧਦਾ, ਉਹਨਾਂ ਫਰੂਟਿੰਗ ਦਿੰਦਾ ਵਾ।
ਹੂੰ। ਹਾਂ, ਇਹ ਬਹੁਤ ਵਧੀਆ ਭਾਜੀ ਤੁਸੀਂ ਨੌਲੇਜ ਦਿੱਤੀ ਹੈ, ਕਿਉਂਕਿ ਹੁਣ ਲੋਕਾਂ ਨੇ ਸੀਜ਼ਨ ਵੀ ਆ, ਹੁਣ ਲੋਕਾਂ ਨੇ ਵੀ ਘਰੇ ਬੂਟੇ ਲਾਉਣੇ ਆ ਫਰੂਟ ਦੇ ਜਾਂ ਫੁੱਲਾਂ ਦੇ।
ਬਿਲਕੁਲ ਜੀ, ਬਿਲਕੁਲ।
ਤਾਂ ਇਹ ਬਿਲਕੁਲ ਮੈਂ ਵੀ ਸਾਡੇ ਘਰੇ ਵੀ ਹੈਗਾ ਪਪੀਤਾ, ਵਾਕਿਆ ਹੀ ਉਹਦਾ ਆ ਮੈਨੂੰ ਰੀਜ਼ਨ ਨਹੀਂ ਪਤਾ ਵੀ ਭਾਈ ਇੰਨਾ ਉੱਚਾ ਆ, ਜਿੰਨਾ ਇੱਥੇ ਵਾਕਿਆ ਹੀ ਲਾਗੇ ਜੇ ਇਹਦਾ ਫਲ ਲੱਗ ਗਿਆ ਤੇ ਉਹਦਾ ਤਾਂ ਬਹੁਤ ਉੱਪਰ ਜਾ ਕੇ ਲੱਗਾ, ਪਰ ਤੁਸੀਂ ਆ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ।
ਅਜੇ 1 ਫੁੱਟ ਫਲ, 1 ਫੁੱਟ ਫਲ ਟੁੱਟ ਚੁੱਕਾ ਵਾ ਜੀ ਇਹਦਾ, ਇੱਕ ਇੱਥੋਂ ਲੈ ਕੇ ਇੰਨਾ ਫਲ ਇਹਦਾ ਟੁੱਟ ਚੁੱਕਾ ਵਾ।
ਹੂੰ।
ਤੇ ਇਹਦਾ ਜੇਕਰ ਅਸੀਂ ਟੇਸਟ ਦੀ ਗੱਲ ਕਰੀਏ, ਮਿੱਠਾ ਪੂਰਾ?
ਪੂਰਾ ਭਾਜੀ, ਜਿਹੜਾ ਕਹਿੰਦਾ ਕਿ ਵੀ ਪਪੀਤਾ ਮਿੱਠਾ ਨਹੀਂ ਹੁੰਦਾ, ਪੰਜਾਬ ਵਿੱਚ ਆ ਜਾਓ, ਆ ਵੇਖੋ ਉੱਥੇ ਵੀ ਪਏ 10-12 ਕਿਲੋ ਟੁੱਟੇ ਆ, ਰੋਜ਼ ਟੁੱਟਦੇ ਆ, ਰੋਜ਼ ਸੇਲ ਹੁੰਦੇ ਆ। ਤੇ ਬਿਲਕੁਲ ਮਿੱਠਾ, ਪੂਰਾ ਆਰਗੈਨਿਕ ਪਪੀਤਾ ਵਾ ਜੀ। ਪੱਕਾ ਹੋਇਆ ਤਾਂ ਮੈਂ ਤੁਹਾਨੂੰ ਟੇਸਟ ਵੀ ਕਰਾਉਣਾ ਵਾ ਜੀ।
ਅੱਛਾ, ਇਹਨੂੰ ਥੋੜਾ ਆਮ ਜਿਹੜੀ ਜ਼ਮੀਨ ਆ, ਮਤਲਬ ਉਹਦੇ ਨਾਲ ਉੱਪਰ ਲਾਇਆ ਜਾਵੇ।
ਇਹਨੂੰ 5 ਫੁੱਟ ਦੂਰ ਪਾਣੀ ਚਾਹੀਦਾ ਜੀ।
ਇਹ ਤੋਂ 5 ਫੁੱਟ ਪਾਣੀ ਦੂਰ।
ਪਾਣੀ ਦੂਰ, ਪਾਣੀ ਇਹਨੂੰ ਚਾਹੀਦਾ ਹੀ ਨਹੀਂ ਆ ਬਸ।
ਆਹ ਤੇ ਸਾਡੇ ਤੇ ਘਰਾਂ ਵਾਲੇ ਜਿਹੜੇ ਆਮ ਕਰਦੇ, ਮੈਂ ਜਿੰਨੇ ਵੀ ਘਰਾਂ 'ਚ ਗਿਆ, ਉਹ ਤਾਂ ਕੰਧਾਂ ਦੇ ਨਾਲ ਹੀ ਲਾ ਦਿੰਦੇ ਆ ਬੂਟੇ।
ਕਰਦੇ ਨੇ ਰੋਜ਼ ਰੋਜ਼ ਪਾਣੀ, ਬਿਲਕੁਲ ਜੀ, ਰੋਜ਼ ਪਾਣੀ ਪੈਂਦਾ ਜੀ। ਉਧਰ ਸੇਬ ਦੇ ਸਾਡੇ ਸਾਰੀ ਨਰਸਰੀ ਆ, ਪਰਲੀ ਸਾਈਡ ਤੇ ਥੱਲੇ ਵੀ ਲੱਗੇ ਨੇ ਬੂਟੇ ਤੇ ਥੱਲੇ ਵੀ ਲੱਗੇ ਨੇ, ਇੱਧਰ ਲਿਫਾਫੇ ਦੇ ਵਿੱਚ ਨੇ ਤੇ ਪੋਲੀ ਬੈਗ ਦੇ ਵਿੱਚ ਵੀ ਅਸੀਂ ਤਿਆਰ ਕਰਦੇ, ਕਿਉਂਕਿ 12 ਮਹੀਨੇ ਚੱਲਦਾ ਰਹਿੰਦਾ ਵਾ। ਇਹ ਸਾਰੇ ਇੱਧਰ ਵੱਡੇ ਬੂਟੇ ਜਿਹੜੇ ਨੇ, ਇਹ ਤੁਸੀਂ ਜੂਨ ਚ ਆਓਗੇ, ਤੁਹਾਨੂੰ ਹੁਣ ਫਰਵਰੀ ਚ ਫਲਾਵਰਿੰਗ ਨਾਲ ਭਰੇ ਮਿਲਣੇ ਆ। ਜੂਨ ਦੇ ਵਿੱਚ ਟੇਸਟ ਕਰਨ ਲਈ ਸਾਰੇ ਕਿਸਾਨ ਵੀਰ ਆਉਂਦੇ ਰਹਿੰਦੇ ਨੇ, ਸਾਰਿਆਂ ਨੂੰ ਜੀ ਆਇਆਂ ਨੂੰ ਜੀ। ਜਦੋਂ ਮਰਜ਼ੀ ਆਓ, ਟੇਸਟ ਵੇਖੋ, ਫਿਰ ਬੂਟੇ ਲਓ, ਤਾਂ ਬਹੁਤ ਵਧੀਆ ਰਿਜ਼ਲਟ ਨੇ ਜੀ ਇਹਦੇ। ਇੱਧਰ ਸਾਡੇ ਕੋਲ ਅਲਫਾਂਸੋ ਮੈਂਗੋ, ਅਲੱਗ-ਅਲੱਗ ਮੈਂਗੋ ਦੀਆਂ ਵੈਰਾਈਟੀਜ਼ ਨੇ। ਉਧਰ ਵੀ ਉਹ ਵੇਖੋ, ਉਹ ਹੋਰ ਵੈਰਾਈਟੀ ਆ ਪਪੀਤੇ ਦੀ, ਉਹ ਵੀ ਐ ਭਰਿਆ ਪਿਆ, ਉਹ ਲੰਬਾ ਹੋ ਜਾਂਦਾ ਜੀ, 2-2, 2.5-2.5, 4-4 ਕਿਲੋ ਤੱਕ ਵੀ ਉਹਦਾ ਪਪੀਤਾ ਹੋ ਜਾਂਦਾ ਜੀ, ਵਿੱਚ ਵਿੱਚ ਵੈਰਾਈਟੀਆਂ ਦੇ ਵੈਰਾਈਟੀ ਦੀ।
ਅੱਛਾ, ਉਹ ਇਹਦੇ ਨਾਲੋਂ ਮਤਲਬ ਵੱਖਰੀ ਵੈਰਾਈਟੀ ਹੈ।
ਹਾਂਜੀ ਜੀ, ਵੱਖਰੀਆਂ ਸਾਡੇ ਕੋਲ ਮਤਲਬ ਕਿ ਅਲੱਗ-ਅਲੱਗ ਜਿੱਦਾਂ ਦੀਆਂ ਅਲੱਗ-ਅਲੱਗ ਵੈਰਾਈਟੀਜ਼ ਆਉਂਦੀਆਂ ਨੇ, ਫਿਰ ਅਸੀਂ ਉਹਨਾਂ ਅਲੱਗ-ਅਲੱਗ ਪਲਾਂਟ ਕਰਦੇ ਹਾਂ। ਟਰਾਇਲ ਹੀ ਆ ਸਾਰੇ ਜਿਹੜੇ ਉਰੇ ਪਰੇ ਭੱਜੇ ਫਿਰਦੇ ਆ।
ਹੂੰ
ਤੇ ਇਸੇ ਤਰ੍ਹਾਂ ਹੀ ਪਿੱਛੇ ਆਲੂ ਬੁਖਾਰੇ ਦੀ ਨਰਸਰੀ ਆ ਜੀ, ਸੇਬ ਦੀ ਨਰਸਰੀ ਆ, ਸੇਬ ਦੇ ਪਲਾਂਟਸ ਵਗੈਰਾ ਨੇ, ਉਹ ਸ਼ਾਰਟ ਲੈ ਕੇ ਵਿੱਚ ਤੁਸੀਂ ਐਡ ਕਰ ਦਿਓ। ਤੇ ਉਧਰ ਨਾਖ ਦੀ ਵੀ ਹੈਗੀ ਆ। ਫਿਰ ਆ ਜਾਓ ਇੱਧਰ ਨੂੰ, ਫੁੱਲਾਂ ਵੱਲ ਚੱਲਦੇ ਹਾਂ ਜੀ ਹੁਣ।
ਹਾਂ, ਫੁੱਲ ਵੀ ਹੁਣ ਨਾ ਹੁਣ ਬੂਰ ਬਹੁਤ ਸੋਹਣਾ ਪਿਆ।
ਫਰੂਟਸ ਦੇ ਵਿੱਚ ਵੇਖੋ, ਹਾਂਜੀ, ਫਰੂਟਸ ਦੇ ਵਿੱਚ ਅਲੱਗ-ਅਲੱਗ ਅਵਾਕਾਡੋ ਦੀਆਂ ਹੋ ਗਈਆਂ, ਫਿਰ ਇੱਕ ਮੈਕਡਮੀਆ ਨਟ ਆਇਆ ਵਾ ਜੀ, ਤੇ ਉਹਦੇ ਵੀ ਬੂਟੇ ਮੈਂ ਤੁਹਾਨੂੰ ਵਿਖਾ ਦਿੰਦਾ।
ਹੂੰ।
ਤੇ ਉਹ ਨਵੀਂ ਚੀਜ਼ ਆਈ ਆ ਇੱਥੇ ਵਾਸਤੇ ਨਵੀਂ ਆ, ਬਾਕੀ ਨਿਊਜ਼ੀਲੈਂਡ, ਆਸਟ੍ਰੇਲੀਆ, ਅਫਰੀਕਾ ਦੇ ਵਿੱਚ ਬਹੁਤ ਵਧੀਆ ਗੁਣਕਾਰੀ ਅਖਰੋਟ ਦੀ ਤਰ੍ਹਾਂ ਹੁੰਦਾ ਵਾ ਜੀ, ਤੇ ਉਹ ਚੱਲਦਾ ਵਾ ਜੀ।
ਅੱਛਾ। ਹੂੰ
ਇੱਧਰ ਸਾਡਾ ਸਾਰਾ ਇਹ ਸੀਜ਼ਨਲ ਫਲਾਵਰ ਦਾ, ਇਹਦਾ ਵੀ ਜਿੰਨਾ ਸੀਡ ਆ ਅਸੀਂ ਇੱਥੇ ਉਗਾਉਂਦੇ ਆ।
ਹੂੰ
ਤੁਸੀਂ ਕੁਆਲਿਟੀ ਵੇਖ ਸਕਦੇ ਜੋ ਵੀ ਇਹ ਬੂਟੇ ਭਰਵੇਂ ਮਿਲਦੇ ਨੇ ਤੇ ਬਿਲਕੁਲ ਤਾਜ਼ੇ ਮਿਲਦੇ ਨੇ। ਇਹ ਨਹੀਂ ਆ ਕਿ ਵੀ ਆਪਾਂ ਪਿੱਛੋਂ ਲਿਆ ਕੇ ਜਿਹੜਾ ਮਾਲ ਲਿਆ, ਉਹ ਤਕਰੀਬਨ ਅੱਧਾ ਦੇ ਪਿੱਛੇ ਹੀ ਉਹਦੀ ਉਮਰ ਹੋ ਜਾਂਦੀ ਆ।
ਹੂੰ
ਇੱਥੇ ਜਿਹੜੇ ਵੀ ਫੁੱਲ ਹੈਗੇ ਤੁਹਾਡੇ, ਇੱਕ ਇੱਕ ਦੋ ਦੋ ਫੁੱਲ ਖਿੜੇ ਹੋਣਗੇ ਤੇ ਉਹ ਮਤਲਬ ਕਿ ਲੰਬਾ ਸਮਾਂ ਖਿੜਦੇ ਨੇ ਫੁੱਲ।
ਹੂੰ ਹੂੰ। ਮੈਂ ਇੱਧਰ ਕੈਕਟਸ ਵੀ ਦੇਖ ਰਿਹਾ ਸੀ ਆ।
ਹਾਂਜੀ, ਆ ਗੁਲਾਬ ਦੇ ਵਿੱਚ ਤਕਰੀਬਨ ਸਾਡੇ ਕੋਲ 110 ਵੈਰਾਈਟੀਜ਼ ਨੇਮ ਵਾਈਜ਼ ਨੇ, ਵੀ ਨਾਮ ਵਾਈਜ਼ ਨੇ, ਤੇ ਅੰਮ੍ਰਿਤਸਰ 'ਚ ਵੀ ਕਾਫੀ ਜਗ੍ਹਾ ਲੱਗੇ ਹੋਏ ਨੇ।
ਹੂੰ ਸਾਨੂੰ ਤੇ ਭਾਜੀ ਇਹੀ ਪਤਾ ਗੁਲਾਬ ਆ, ਜਿੰਨੀਆਂ ਵੈਰਾਈਟੀਆਂ ਤੁਸੀਂ ਗਿਣਾਤੀਆਂ ਇਹ ਤਾਂ ਸਾਡੇ ਜ਼ਿਹਨ 'ਚ ਵੀ ਨਹੀਂ ਹੈਗੀਆਂ।
ਇੱਧਰ ਇਹ ਹੋਰਾਂ ਇਹ ਅਲੱਗ-ਅਲੱਗ ਵੈਰਾਈਟੀਜ਼ ਨੇ ਇਹ ਵੀ ਅਲੱਗ-ਅਲੱਗ।
ਕੈਕਟਸ। ਹੂੰ
ਕਿਸੇ ਨੂੰ ਇੱਧਰ ਲਾਲ ਫੁੱਲ ਲੱਗ ਰਹੇ ਆ ਜੀ, ਇੱਧਰ ਆ ਪੀਲੇ ਜਿਹੇ ਚਿੱਟੇ ਜਿਹੇ ਫੁੱਲ ਲੱਗ ਰਹੇ ਆ, ਇੱਧਰ ਇਹਨੂੰ ਆ ਗੁੰਮੀਆਂ ਜਿਹੀਆਂ ਲੱਗ ਰਹੀਆਂ ਲਾਲ ਲਾਲ ਛੋਟੇ ਛੋਟੇ ਡਰੈਗਨ ਵਾਂਗੂ।
ਹੂੰ
ਇਹ ਵੀ ਅਲੱਗ-ਅਲੱਗ ਕਹਿ ਲਓ ਕਿ ਵੀ ਕਈ ਤਰ੍ਹਾਂ ਦੀਆਂ ਵੈਰਾਈਟੀਜ਼ ਨੇ। ਸੈਕੂਲੈਂਟ ਆ ਜਾਂਦਾ ਵਾ ਜੀ ਆ, ਇੱਧਰ ਵੀ ਬਹੁਤ ਮਤਲਬ ਕਿ ਅਲੱਗ-ਅਲੱਗ ਵੈਰਾਈਟੀਜ਼ ਨੇ, ਬਥੇਰੀ ਹੈ, ਜਿੰਨੀ ਇਕੱਠੀ ਕਰ ਲਓ ਉਨੀ ਥੋੜ੍ਹੀ ਹੈ ਜੀ।
ਹੂੰ। ਅੱਛਾ, ਜੇ ਮੇਰਾ ਇੱਕ ਸਵਾਲ ਹੈ ਕਿ ਜਿਵੇਂ ਆਪਾਂ ਘਰ ਦੇ ਵਿੱਚ ਮੰਨ ਲਓ ਬੂਟੇ ਹਨਾ ਲਾਏ ਆ ਤੇ ਉਹਨਾਂ ਨੂੰ ਖੁਰਾਕ ਦੀ, ਖਾਦ ਦੀ ਬੜੀ ਜ਼ਰੂਰਤ ਹੈ ਹਨਾ, ਲੋਕ ਸਪਰੇਅ ਲਿਆਣ ਕੇ ਬਾਹਰੋਂ ਕਰ ਦਿੰਦੇ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਉਹ ਮੈਨੂੰ ਤੁਹਾਡਾ ਤੇ ਵਾਹ ਕੰਮ ਹੀ ਇਹੀ ਹੈ, ਤੇ ਤੁਸੀਂ ਉਹ ਜ਼ਰੂਰ ਦੱਸੋ, ਲੋਕ ਵੀ ਸੁਣਨਾ ਚਾਹੁੰਦੇ ਆ ਕਿ ਆਮ ਅਸੀਂ ਜਿਹੜੇ ਘਰਾਂ ਦੇ ਵਿੱਚ ਬੂਟੇ ਉਹਨਾਂ ਨੂੰ ਖਾਦ ਕਿੱਦਾਂ ਦੀ ਪਾਈਏ, ਕੋਈ ਆਰਗੈਨਿਕ ਖਾਦ।
ਦੇਖੋ ਜੀ, ਪਹਿਲੀ ਤੇ ਸਭ ਤੋਂ ਵੱਡੀ ਜਿਹੜੀ ਗਲਤੀ ਕਿਸਾਨ ਵੀਰ ਵੀ ਤੇ ਘਰਾਂ ਵਾਲੇ ਕਰਦੇ ਆ, ਫਲ ਖਾਸ ਕਰਕੇ ਫਲ, ਫੁੱਲਾਂ ਫਲਾਂ ਦਾ ਤੇ ਚੱਲ ਜਾਂਦਾ ਕੋਈ ਗੱਲ ਨਹੀਂ, ਫਲਾਂ ਵਾਸਤੇ ਖਾਸ ਕਰਕੇ ਕੋਈ ਵੀ ਵੱਡਾ ਟੋਆ ਨਹੀਂ ਪੁੱਟਦਾ।
ਹੂੰ ਹੂੰ
99% ਜਿਹੜੇ ਆ ਨਾ, ਹੁਣ ਜਿੱਦਾਂ ਮੰਨ ਲਓ ਨਾਖ ਹੀ ਲੱਗਣੀ ਆ ਤੇ ਲੋਕਾਂ ਨੇ ਕਰਨਾ ਚੱਲ ਵੀ ਕਹੀ ਨਾ ਟੋਆ ਪੁੱਟਿਆ ਕਣਕ ਦੇ ਵਿੱਚ ਤੇ ਬੂਟਾ ਲਾ ਦਿੱਤਾ ਨਾ। 2-2.5 ਫੁੱਟ ਬੂਟਾ ਟੋਆ ਪੁੱਟੋ, 2 15-20 ਦਿਨ ਮਹੀਨਾ ਖੰਡ ਉਹਨੂੰ ਧੁੱਪ ਲਵਾਓ, ਫੇਰ ਉਹਦੇ ਵਿੱਚ ਵਰਮੀ ਕੰਪੋਸਟ, ਰੂੜੀ, ਸਿਉਂਕ ਵਾਲੀ, ਹੋਰ ਲਿੰਗੜ ਪਿੰਗੜ ਪਾ ਕੇ ਉਹਨੂੰ ਤੁਸੀਂ ਬੰਦ ਕਰ ਦਿਓ। ਉਹਨੂੰ ਧੁੱਪ ਲਵਾਉਣ ਤੋਂ ਬਾਅਦ ਉਹ ਮਿੱਟੀ ਨਾਲ ਮਿਕਸ ਕਰਕੇ ਉਹਨੂੰ ਬੰਦ ਕਰ ਦਿਓ। ਫਿਰ ਉਹਦੇ 'ਤੇ ਪਾਣੀ ਲੱਗ ਜੇ, ਉਹ ਫਿਰ ਵਿੱਚ ਆਪਣਾ ਸਾਰਾ ਸਿਸਟਮ ਉਹਦਾ ਗਲ ਸੜ ਜਾਵੇ। ਫਿਰ ਮਹੀਨੇ 2 ਮਹੀਨਿਆਂ ਬਾਅਦ ਉਹਦੇ 'ਚ ਜਦੋਂ ਬੂਟਾ ਲੱਗਦਾ ਨਾ, ਤੁਸੀਂ ਮੰਨੋਗੇ ਕਿ ਵੀ ਸਾਡੇ ਇਹੋ ਜਿਹੇ ਕਿਸਾਨ ਵੀਰ ਹੈਗੇ ਨੇ, ਇੱਕ ਇੱਕ ਸਾਲ ਦੇ ਬੂਟੇ ਨਾਲੋਂ ਉਹਨਾਂ ਨੇ 20-20 ਕਿੱਲੋ ਸੇਬ ਝਾੜ ਲਿਆ ਜੀ।
ਹੂੰ। ਅੱਛਾ।
ਕਿ ਜਿਹੜਾ ਕਿ ਵੀ ਬਹੁਤ ਘੱਟ ਪੋਸੀਬਲ ਹੁੰਦਾ ਵਾ, ਬਟ ਇੱਕ ਮਿਹਨਤ ਹੈ ਅਗਲੇ ਦੀ।
ਹੂੰ
ਜੇ ਖੁਰਾਕ ਚੰਗੀ ਆ ਸਟਾਰਟਿੰਗ ਦੇ ਵਿੱਚ, ਕੋਈ ਬੱਚਾ ਸ਼ੁਰੂ ਤੋਂ ਆ, ਜੇ ਉਹਨੂੰ ਕਹਿ ਲਓ ਕਿ ਵੀ ਤੁਸੀਂ ਦੁੱਧ ਦੀ ਜਗ੍ਹਾ ਕੋਕ ਦੇ ਦੋਗੇ ਤੇ ਉਹ ਕੀ ਬਣੇਗਾ?
ਹੂੰ
ਠੀਕ ਹੈ ਜੀ, ਉਹਨੂੰ ਜੇ 2-3 ਸਾਲ ਦੁੱਧ ਮਿਲਦਾ ਵਾ ਮਾਂ ਦਾ ਤਾਂ ਬਹੁਤ ਅੱਗੇ ਜਾਏਗਾ ਜੀ, ਉਹਦਾ ਦਿਮਾਗ ਉਸੇ ਤਰ੍ਹਾਂ ਡਿਵੈਲਪ ਹੋਏਗਾ।
ਹੂੰ
ਇਸੇ ਤਰ੍ਹਾਂ ਹੀ ਬੂਟੇ ਨੇ ਜੀ।
ਹੂੰ
ਫੁੱਲਾਂ ਵਾਲਿਆਂ ਦਾ ਕੀ ਆ, ਉਹ ਤੇ ਚਲੋ ਅੱਜ ਚੱਲਿਆ ਤਾਂ ਵਿਚਾਰੇ ਦੀ ਏਜ ਹੀ ਉਹ 5 ਮਹੀਨੇ 6 ਮਹੀਨੇ ਆ, ਚਲੋ ਗੁਲਾਬ ਹੈ ਪਰਮਾਨੈਂਟ ਆ, ਉਹਨਾਂ ਨੇ ਚੱਲ ਜਾਣਾ ਰਿੜ ਖਿੜ ਕੇ, ਆਪਾਂ ਉਹਨਾਂ ਤੋਂ ਫੁੱਲ ਹੀ ਲੈਣੇ ਆ ਇਕੱਲੇ।
ਹੂੰ ਹੂੰ
ਫਰੂਟ ਤਾਂ ਹੀ ਮਿਲੇਗਾ ਜੇ ਤੁਸੀਂ ਵਧੀਆ ਤਰੀਕੇ ਨਾਲ ਕੰਪੋਸਟ ਤਿਆਰ ਕਰਕੇ ਤੇ ਉਹਨੂੰ ਪਾਓ।
ਹੂੰ
ਬੂਟੇ ਨਾਲੋਂ ਜ਼ਿਆਦਾ ਖਰਚਾ ਕੰਪੋਸਟ 'ਤੇ ਆਉਂਦਾ ਵਾ, ਤੇ ਉਹ ਕਰੋ।
ਹੂੰ ਹੂੰ। ਇੱਕ ਆਪਣੀ ਜਿਹੜੀ ਰੂੜੀ ਆ, ਮਤਲਬ ਜਿੱਦਾਂ ਗੋਹੇ ਦੀ ਰੂੜੀ ਕਹਿ ਦਿੰਦੇ ਆ, ਉਹ ਪਾ ਸਕਦੇ ਵਧੀਆ?
ਹਾਂਜੀ, ਉਹ ਵੀ ਪਾ ਸਕਦੇ ਹੋ, ਗਲੀ ਸੜੀ ਹੋਣੀ ਚਾਹੀਦੀ, ਪੁਰਾਣੀ ਹੋਣੀ ਚਾਹੀਦੀ ਹੈ, ਤਾਜ਼ੀ ਨਹੀਂ। ਕੋਈ ਤਾਜ਼ੀ 'ਚ ਸੇਕਾ ਵੀ ਲੱਗੇਗਾ, ਸਿਉਂਕ ਵੀ ਲੱਗੇਗੀ, ਫਿਰ ਬੂਟਾ ਖਰਾਬ ਹੋਏਗਾ।
ਹੂੰ
ਵਰਮੀ ਕੰਪੋਸਟ ਬਹੁਤ ਵਧੀਆ ਜੀ, ਤੇ ਹੁਣ ਤੇ ਬਹੁਤ ਆਸਾਨੀ ਨਾਲ ਮਿਲ ਜਾਂਦੀ ਆ, ਸਸਤੀ ਵੀ ਹੋ ਗਈ ਆ, ਕੋਈ ਜ਼ਿਆਦਾ ਨਹੀਂ ਵੀ 2-4 ਕਿੱਲੋ ਜੇ ਪੈਂਦੀ ਆ ਤਾਂ ਕੋਈ ਉਹ 25-30 ਰੁਪਏ 40 ਰੁਪਏ ਦੀ ਪੈ ਜਾਊਗੀ ਵੱਧ ਤੋਂ ਵੱਧ ਇੱਕ ਬੂਟੇ ਪਿੱਛੇ।
ਹੂੰ ਹੂੰ
ਤੇ ਉਹ ਜੇ ਆਪਾਂ 100 ਰੁਪਈਆ ਬੂਟੇ 'ਤੇ ਖਰਚ ਰਹੇ ਹਾਂ ਤਾਂ 50 ਰੁਪਈਏ ਦੀ ਤੁਸੀਂ ਖਾਦ ਪਾ ਲਓਗੇ ਤੇ ਉਹ ਤੁਹਾਡੀ ਲਾਈਫ ਲੌਂਗ ਉਹ ਬੂਟੇ ਨੂੰ ਗਰੋਥ ਬਹੁਤ ਵਧੀਆ ਦੇਵੇਗਾ।
ਗਰੋਥ ਵੀ, ਨਾਲੇ ਫਲ ਵੀ ਵੱਧ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ।
ਬਿਲਕੁਲ। ਤਾਂ ਜਿਹੜੇ ਵੀ ਮੇਰੇ ਵੀਰਾਂ ਨੇ ਘਰੇ ਫਲ ਦੇ ਬੂਟੇ ਲਾਏ ਆ ਜਾਂ ਫਿਰ ਲਾਉਣਾ ਚਾਹੁੰਦੇ ਆ, ਤਾਂ ਭਾਜੀ ਨੇ ਬਹੁਤ ਵਧੀਆ ਗੱਲ ਕਹੀ ਹੈ ਕਿ ਅੱਜ ਕੱਲ੍ਹ ਕੋਈ ਡੂੰਘਾ ਖੱਡਾ ਹੀ ਨਹੀਂ ਪੁੱਟਦਾ ਤੇ ਫਲ ਉਹਨੂੰ ਕੀ ਲੱਗੂਗਾ? ਬੂਟਾ ਲੈ ਜਾਂਦੇ ਆ ਤਾਂ ਉਹਨੂੰ ਖੁਰਾਕ ਹੀ ਨਹੀਂ ਪੈਣੀ ਤੇ ਫਲ ਉਹਨੂੰ ਕੀ ਲੱਗੇਗਾ? ਤਾਂ ਇਹ ਚੀਜ਼ਾਂ ਬਿਲਕੁਲ ਧਿਆਨ 'ਚ ਰੱਖਣੀਆਂ, ਕਿਉਂਕਿ ਡਾਕਟਰ ਵੀ ਕਹਿੰਦੇ ਆ ਕਿ ਇੱਕ ਐਪਲ ਅੱਜ ਕੱਲ੍ਹ ਜ਼ਰੂਰੀ ਹੈ, ਇੱਕ ਫਲ ਪੂਰੇ ਦਿਨ ਦੇ ਵਿੱਚ ਜ਼ਰੂਰੀ ਹੈ ਤੇ ਉਹ ਜ਼ਰੂਰ ਖਾਇਆ ਕਰੋ। ਔਰ ਜਿਹੜਾ ਵੀ ਤੁਹਾਡਾ ਮਨ ਦਾ ਪਸੰਦ ਦਾ ਬੂਟਾ ਹੈ ਉਹ ਲਾਓ। ਤੇ ਖੁਰਾਕ ਤੁਹਾਨੂੰ ਅੱਜ ਅਸੀਂ ਦੱਸੀ ਹੈ, ਤਰੀਕਾ ਤੁਹਾਨੂੰ ਦੱਸਿਆ ਹੈ ਤੇ ਐਵਾਕਾਡੋ ਬਾਰੇ ਵੀ ਤੁਹਾਨੂੰ ਦੱਸਿਆ ਕਿ ਐਵਾਕਾਡੋ ਕਿਵੇਂ ਲੱਗਦਾ ਹੈ, ਉਹ ਬੜਾ ਵਧੀਆ ਫਰੂਟ ਹੈ, ਉਹਦੇ ਬਾਰੇ ਵੀ ਤੁਹਾਨੂੰ ਅੱਜ ਕੱਲ੍ਹ ਜਾਣਕਾਰੀ ਦਿੱਤੀ ਹੈ। ਕਿਵੇਂ ਦੀ ਲੱਗੀ ਹੈ ਤੁਹਾਨੂੰ ਖਾਸ ਗੱਲਬਾਤ ਭਾਜੀ ਹੁਣਾਂ ਦੇ ਨਾਲ, ਜਾਣਕਾਰੀ ਕਿਵੇਂ ਦੀ ਲੱਗੀ ਹੈ? ਆਪਣਾ ਪ੍ਰਤੀਕਰਮ ਸਾਡੇ ਨਾਲ ਜ਼ਰੂਰ ਸਾਂਝਾ ਕਰਨਾ ਹੈ ਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਲਾਹੇਵੰਦ ਜਾਣਕਾਰੀ ਜਿਹੜੀ ਹੈ ਲੋਕਾਂ ਤੱਕ ਪਹੁੰਚ ਸਕੇ, ਕਿਉਂਕਿ ਹਰ ਘਰ ਦੇ ਵਿੱਚ ਬੂਟੇ ਲੱਗਦੇ ਆ, ਕੋਈ ਫਲ ਦਾ ਲਾਉਂਦਾ ਹੈ, ਕੋਈ ਫਰੂਟ ਦਾ ਲਾਉਂਦਾ ਹੈ, ਤਾਂ ਉਹਨਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ। ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਵਾਸਤੇ।
Thank you ਜੀ।